ਪਤਨੀ ਵੱਲੋਂ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ ਜਾਂਦਾ। ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਆ। ਸਾਡੇ ਨਾਲ ਇੱਥੋਂ ਦੇ ਸਰਪੰਚ ਸਾਹਿਬ ਨੇ, ਸਾਡੇ ਇੱਥੋਂ ਦੇ ਹੋਰ ਕੁਝ ਆਗੂ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਤੇ ਜਿਹੜਾ ਘਰਵਾਲੀ ਵੱਲੋਂ ਆਪਣੇ ਪਤੀ ਦਾ ਇੱਕ ਕਤਲ ਕਰ ਦਿੱਤਾ ਜਾਂਦਾ, ਕਿਵੇਂ ਦੇਖੋਗੇ? ਇੱਕ ਇਹ ਰਿਸ਼ਤਾ ਬਹੁਤ ਹੀ ਪਵਿੱਤਰ ਰਿਸ਼ਤਾ ਹੈ।
ਇਹ ਜੀ ਬਹੁਤ ਰਿਸ਼ਤਾ ਪਵਿੱਤਰ ਆ। ਇਹ ਮੁੰਡੇ ਦੇ ਮਾਂ ਪਿਓ ਨੇ ਕੁੜੀ ਨੂੰ ਸਾਰਾ ਕਾਰੋ ਮੁਖਤਿਆਰ ਦਿੱਤਾ ਸੀ। ਆਪ ਉਹ ਬਾਹਰ ਗਏ ਸੀ ਦੋਨੇ ਜੀ, ਮੁੰਡਾ ਤੇ ਉਹਦੇ ਘਰ ਵਾਲੀ ਸੀ, ਪਰ ਕੁੜੀ ਦੀ ਲਾਈਨ ਐਡੀ ਕੁ ਗਲਤ ਸੀ। ਇਹ ਤੁਸੀਂ ਘਰ ਵੇਖੋ ਤਾਂ ਘੱਟੋ ਘੱਟ 4 ਕਨਾਲਾਂ 'ਚ ਘਰ ਆ, 25 ਕਿੱਲੇ ਜ਼ਮੀਨ ਆ, ਬਹੁਤ ਵਧੀਆ, ਸਾਰੇ ਕੁਛ ਦੇ ਉਹ ਮਾਲਕ ਸੀ, ਪਰ ਕੁੜੀ ਦੀ ਲਾਈਨ ਪਿੱਛੋਂ ਬਾਹਰੋਂ ਆਈ ਆ, ਬਾਹਰੋਂ ਹੀ ਲਾਈਨ ਗਲਤ ਸੀ, ਮੁੰਡੇ ਨਾਲ ਅਟੈਚਮੈਂਟ ਸੀ 5-6 ਸਾਲਾਂ ਤੋਂ, ਠੀਕ ਹੈ ਕਿ ਨਹੀਂ? ਉਹਨੇ ਮੁੰਡੇ ਨੂੰ ਸੱਦਣਾ ਸੀ, ਉਹ ਕੁੜੀ ਉੱਥੋਂ ਡਿਪੋਰਟ ਹੋ ਕੇ ਆ ਗਈ। ਮੁੜ ਕੇ ਉਹਦੇ ਇਹ ਲੱਛਣ ਬਣ ਗਏ ਵੀ ਮੈਂ ਇਹਨੂੰ ਮੁੰਡੇ ਨੂੰ ਖਤਮ ਕਰਕੇ ਤੇ ਇਹਨਾਂ ਦੀ ਸਾਰੀ ਪੈਲੀ ਹੜੱਪ ਕਰਾਂ, ਠੀਕ ਹੈ ਕਿ ਨਹੀਂ? ਮੁੰਡੇ ਦਾ ਮਾਂ ਪਿਓ ਆਉਣਾ ਸੀ 6 ਤਰੀਕ ਨੂੰ, ਉਹਨੇ ਕਿਹਾ ਉਦੋਂ ਉਦੋਂ ਨੂੰ ਮੁੰਡਾ ਕਿਤੇ ਗੱਲ ਨਾ ਕਰਦੇ ਕੋਈ ਇਹਨਾਂ ਕੋਲੇ ਵੀ ਮੇਰਾ ਵਿਹਾਰ ਲੱਛਣ ਮੇਰੇ ਮਾੜੇ ਆ। ਉਹਨੇ ਕਿਹਾ ਇਦੋਂ ਪਹਿਲਾਂ ਪਹਿਲਾਂ ਇਹਨੂੰ ਮੁੰਡੇ ਨੂੰ ਭੁਗਤਾ ਦਿਆਂ। ਇਹ ਕਾਰਵਾਈ ਉਹਨੇ ਕੀਤੀ ਹੈ ਤੇ ਇਹਦੇ 'ਚ ਜਿਹੜਾ ਪ੍ਰਸ਼ਾਸਨ ਦਾ ਰੋਲ ਆ ਉਹ ਬਹੁਤ ਮਾੜਾ ਹੈ। ਕੁੜੀ ਦਾ ਮਾਂ ਪਿਓ ਆ ਕੇ ਉਹਨਾਂ ਨੇ 2 ਘੰਟੇ ਸਾਰੀ ਕਾਰਵਾਈ ਸੰਭਾਲੀ ਆ। ਜਦੋਂ ਮੁੰਡਾ ਮਰਿਆ 11 ਵਜੇ, ਮੁੰਡਾ 10:30 ਵਜੇ ਮਾਰਿਆ ਤੇ 1 ਵਜੇ ਮਤਲਬ ਸਾਡਾ ਗੁਆਂਢੀ ਆ ਇਹਨਾਂ ਦਾ ਮੁੰਡੇ ਦਾ ਸਰਪੰਚ ਸਾਹਿਬ ਆ, ਉਹਨਾਂ ਦੇ ਘਰ ਨੂੰ ਉਹਨਾਂ ਨੇ ਧੱਕੇ ਮਾਰੇ। 2 ਘੰਟੇ ਸਾਰੀ ਕਾਰਵਾਈ ਕੁੜੀ ਨੂੰ ਸਿਖਾ ਕੇ ਸਮਝਾ ਕੇ, ਜਦੋਂ ਕਿ ਉਹਨਾਂ ਦਾ ਪ੍ਰਸ਼ਾਸਨ ਨੇ ਨਾਂ ਹੀ ਨਹੀਂ ਪਾਇਆ। ਔਰ ਪ੍ਰਸ਼ਾਸਨ ਬੋਲ ਰਿਹਾ ਉਹਨਾਂ ਦਾ ਐਡਰੈਸ ਆ ਜਿਹੜਾ New Cantt Road, Old Cantt Road, ਜਦੋਂ ਕਿ ਉਹਨਾਂ ਦਾ ਐਡਰੈਸ ਭਾਈ ਸਾਰੇ ਸੁਣ ਲਓ, ਉਹਨਾਂ ਦਾ ਐਡਰੈਸ ਹੈਗਾ ਸੁੰਦਰ ਨਗਰ, ਫਿਰੋਜ਼ਪੁਰ ਰੋਡ। ਸਮਰਾ ਪਰਿਵਾਰ ਆ, ਉਹ ਮਾੜੇ ਕਰੈਕਟਰ ਦਾ ਪਰਿਵਾਰ ਆ ਇਹਨਾਂ। ਹਾਂ, ਤਾਰੇ ਵਾਲਾ ਪਿਛਲਾ ਪਿੰਡ ਤਾਰੇ ਵਾਲਾ ਹੈ, ਉੱਥੋਂ ਆ ਕੇ ਉਹ ਫਰੀਦਕੋਟ ਬੈਠੇ ਆ, ਠੀਕ ਹੈ ਕਿ ਨਹੀਂ? ਉਹਨਾਂ ਨੇ 2 ਨੰਬਰ 'ਚ ਸਾਰੀਆਂ ਪ੍ਰਾਪਰਟੀਆਂ ਬਣਾਈਆਂ, ਠੀਕ ਹੈ ਕਿ ਨਹੀਂ? ਕਿਸੇ ਟਾਈਮ ਉਹ ਢਾਲ ਲਾਉਂਦੇ ਸੀ ਪੱਠਿਆਂ ਦੀ, ਪਰ ਇਹਨਾਂ ਦਾ ਘਰ ਆ ਸਾਡੇ ਪਿੰਡ ਦਾ, ਇਹ ਬੱਚੇ ਦੀ ਜਾਨ ਲਈ ਆ, ਸਾਡਾ ਭਤੀਜਾ ਸੀ, ਠੀਕ ਹੈ ਕਿ ਨਹੀਂ? ਅਸੀਂ ਸਾਰੇ ਪਿੰਡ ਦੀਆਂ ਯੂਨੀਅਨਾਂ, ਮੈਂ ਕੌਮੀ ਕਿਸਾਨ ਯੂਨੀਅਨ ਵੱਲੋਂ ਬੋਲਦਾ, ਪ੍ਰੈਸ ਰਿਪੋਰਟਰ ਹਾਂ ਮੈਂ ਵਿਕਾਸ ਸੰਦੇਸ਼ ਕੋਟਕਪੂਰੇ ਦਾ। ਸਾਰਾ ਨਗਰ ਸਾਡੀ ਕਿਰਤੀ ਕਿਸਾਨ ਯੂਨੀਅਨ, ਠੀਕ ਹੈ, ਕ੍ਰਾਂਤੀਕਾਰੀ ਯੂਨੀਅਨ, ਸਿੱਧੂਪੁਰ ਯੂਨੀਅਨ, ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਖਜ਼ਾਨਚੀ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਂ ਪਿੰਡਾਂ 'ਚ ਇਹ ਮੁੰਡੇ ਦੀਆਂ ਭੂਆ ਨਾਲਲੇ ਨਾਲਲੇ ਪਿੰਡਾਂ 'ਚ, ਪੰਜੇ ਪਿੰਡ ਸਾਡੇ ਨਾਲ ਅੱਜ ਆ ਕੇ ਖੜ ਗਏ ਆ, ਉਹ ਵੀ ਨਾਲ ਆਉਣਗੇ। ਅਸੀਂ ਜੇ ਪ੍ਰਸ਼ਾਸਨ ਨੇ ਨਾ ਉਹਨੂੰ ਗ੍ਰਿਫਤਾਰ ਕੀਤਾ, ਪਹਿਲਾਂ ਤਾਂ ਉਹਨਾਂ ਨੇ ਪਰਚਾ ਹੀ ਅੱਧਾ ਕੱਟਿਆ। ਸਾਡੀ ਇਹ ਮੰਗ ਆ ਵੀ ਉਹਨਾਂ ਨੂੰ ਅਫਸਰਾਂ ਨੂੰ ਮੌਕੇ ਦਾ ਨੂੰ ਤੁਰੰਤ ਐਸਐਸਪੀ ਸਾਹਿਬ ਨੂੰ ਬੇਨਤੀ ਆ ਕਿ ਉਹਨਾਂ ਨੂੰ ਇੱਥੋਂ ਬਦਲ ਕੇ ਇੱਥੇ ਨਵੇਂ ਅਫਸਰ ਇਮਾਨਦਾਰ ਲਾਏ ਜਾਣ। ਸਾਨੂੰ ਪਤਾ ਵੀ ਉਹਨਾਂ ਦੀ ਕੋਈ ਗਿੱਟਮਿੱਟ ਹੋ ਚੁੱਕੀ ਹੈ, ਠੀਕ ਹੈ ਨਾ? ਉਹਨਾਂ ਦੇ ਨਾਲ ਉਹ 100 ਬੰਦਾ ਉਹਨਾਂ ਦਾ ਆਇਆ, 50 ਬੰਦੇ, ਠੀਕ ਹੈ, ਮੁੰਡੇ ਦੇ ਸਹੁਰਿਆਂ ਦੇ, ਉਹਨਾਂ ਦੀ ਰਿਸ਼ਤੇਦਾਰੀ ਸਾਡੇ ਪਰਿਵਾਰ ਨਾਲ ਕਾਹਦੀ ਰਹੇਗੀ ਮੁੰਡੇ ਨਾਲ ਰਿਸ਼ਤੇਦਾਰ ਸੀ, ਮੁੰਡਾ ਮਾਰਤਾ।
ਜੀ?
ਉਹ ਇੱਥੇ ਆਉਂਦੇ ਆ, ਥਾਣੇ ਜਾਂਦੇ ਆ, ਡਰਾਮੇ ਕਰੀ ਜਾਂਦੇ ਆ, ਸਾਨੂੰ ਉਹ ਚੰਗੇ ਨਹੀਂ ਲੱਗਦੇ। ਅੱਜ SHO ਸਾਹਿਬ ਇੱਥੇ ਆਏ ਸੀ, ਉਹ ਆਂਦੇ ਹੁਣ ਨਹੀਂ ਆਉਂਦੇ। ਇਹਦਾ ਮਤਲਬ ਤਾਂ ਫਿਰ ਤੁਹਾਡੀ ਸਹਿਮਤੀ ਨਾਲ ਹੀ ਆ ਰਹੇ ਸੀ ਨਾ ਉਹ। ਜੀ ਜੀ। ਠੀਕ ਹੈ ਕਿ ਨਹੀਂ? ਵੀ ਸਾਡਾ ਘਰ ਉਹਨਾਂ ਨੇ ਤਬਾਹ ਕਰਤਾ। ਇਹ ਬੱਚਾ ਇਸ ਇਕੱਲੇ ਘਰ ਦਾ ਨਹੀਂ, ਇਹ ਇਸ ਨਗਰ ਦਾ ਬੱਚਾ ਹੈ। ਔਰ ਜਿਨ੍ਹਾਂ ਪੰਜ ਨਗਰਾਂ 'ਚ ਉਹਦੀਆਂ ਮੁੰਡੇ ਦੀਆਂ ਭੂਆ, ਉਹਨਾਂ ਨਗਰਾਂ ਦਾ ਵੀ ਬੱਚਾ ਹੈ। ਅਸੀਂ ਸਾਰੇ ਇਕੱਠਾ ਕਰਕੇ ਇੱਥੇ ਕੱਲ੍ਹ ਨੂੰ ਜੇ ਉਹਨਾਂ ਨੇ ਨਾ ਸਾਨੂੰ, ਅਸੀਂ ਕਿਹਾ ਪੰਚਾਇਤ ਨੂੰ ਸਾਡੇ ਉਹ ਵਿਖਾ ਦਿਓ, ਇਹ ਪਰਿਵਾਰ ਨੂੰ ਨਾ ਵਿਖਾਓ, ਸਾਡੀ ਨਗਰ ਪੰਚਾਇਤ ਨੂੰ ਉਹ ਮੁਲਜ਼ਮ ਆ ਜਿਹੜੇ ਸਾਡੇ ਉਹ ਸਬੂਤ ਵਿਖਾ ਦਿਓ, ਠੀਕ ਹੈ ਕਿ ਨਹੀਂ? ਅਸੀਂ ਸਹਿਮਤ ਹੋ ਜਾਂਗੇ। ਅਸੀਂ ਓਨਾ ਚਿਰ ਸ਼ਿਸ਼ਕਾਰ ਨਹੀਂ ਕਰਾਂਗੇ, ਭਾਵੇਂ ਮਹੀਨਾ ਸਾਡਾ ਬੱਚਾ ਸਾਨੂੰ ਰੱਖਣਾ ਪੈ ਜੇ। ਅਸੀਂ ਧਰਨਾ ਲਾਵਾਂਗੇ, ਭੁੱਖ ਹੜਤਾਲ ਕਰਾਂਗੇ, ਮਰਨ ਵਰਤ ਵੀ ਰੱਖਾਂਗੇ। ਮੈਂ ਤਾਂ ਸਾਡੀ ਯੂਨੀਅਨ ਵੱਲੋਂ ਮਰਨ ਵਰਤ ਤੇ ਵੀ ਬੈਠੂੰਗਾ। ਜੇ ਇਹਨਾਂ ਨੇ ਬੱਚਾ ਨਾ ਫੜਿਆ ਇੱਕ ਅੱਧੇ ਦਿਨ 'ਚ, ਤੇ ਮੈਂ ਮਰਨ ਵਰਤ ਤੇ ਬੈਠੂੰਗਾ, ਭਾਵੇਂ ਮੇਰੀ ਮੌਤ ਹੋ ਜੇ। ਠੀਕ ਹੈ ਕਿ ਨਹੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ। ਇਹ ਜਿਹੜੀ ਕੁੜੀ ਡਿਪੋਰਟ ਹੋ ਕੇ ਆਈ ਸੀ ਬਾਹਰੋਂ ਮੁੰਡੇ ਦੇ ਘਰ ਵਾਲੀ, ਉਹਨੂੰ ਕਿੰਨਾ ਟਾਈਮ ਹੋ ਗਿਆ ਸੀ ਬਾਹਰੋਂ ਆਈ ਨੂੰ?
ਬਾਹਰੋਂ ਤਾਂ ਜੀ ਮੈਨੂੰ ਲੱਗਦਾ ਇਹਨੂੰ ਸਾਲ ਹੋ ਗਿਆ ਹੋਣਾ ਆਈ ਨੂੰ, ਸਾਲ ਦੇ ਕਰੀਬ ਹੋ ਗਿਆ।
ਜੀ।
ਤੇ ਉਦੋਂ ਦੀ ਸਾਲ ਦੇ ਇੱਥੇ ਹੀ ਰਹਿੰਦੇ। ਠੀਕ ਹੈ ਨਾ? ਤੇ ਪਰ ਗੱਲ ਤਾਂ ਇਸ ਗੱਲ ਦੀ ਹੈ ਨਾ ਵੀ ਜਦੋਂ SHO ਸਾਹਿਬ ਆਏ, ਉਹਨਾਂ ਨੇ ਪੁੱਛਿਆ ਵੀ ਕੁੜੀਏ ਕਿੰਨੇ ਬੰਦੇ ਸੀ? ਤਿੰਨ ਚਾਰ ਸੀਗੇ ਜੀ। ਉਹਨਾਂ ਦੇ ਵਿੱਚੋਂ ਇੱਕ ਬੰਦੇ ਦਾ ਨਾਂ ਜੇ ਕੁੜੀ ਨੇ ਦੱਸ ਸਕਦੀ ਹੈ ਤਾਂ ਦੂਜੇ ਤਿੰਨਾਂ ਦਾ ਉਹਨੂੰ ਕਿਉਂ ਨਹੀਂ ਪਤਾ? ਨਾਲੇ ਉਹ ਇਹ ਵੀ ਮੰਨਦੀ ਹੈ ਵੀ ਮੈਂ ਨਾਲ ਲੱਗ ਕੇ ਮਰਾਇਆ।
ਇੱਕ ਨਾ ਐਂ ਦੱਸੋ, ਜਿਹੜੇ ਸਰੋਤੇ ਵੇਖ ਰਹੇ ਆ ਉਹਨਾਂ ਨੂੰ ਪਤਾ ਲੱਗ ਜੇ, ਜਿਹੜਾ ਇਹ ਕਤਲ ਹੁੰਦਾ ਕਿੰਨੇ ਵਜੇ ਹੁੰਦਾ? ਘਰ ਦੇ ਦੱਸ ਰਹੇ ਛੱਤ ਦੇ ਉੱਪਰ ਹੁੰਦਾ ਹੈ। ਉਸ ਨੂੰ ਕਿਹੜੀ ਜ਼ਹਿਰੀਲੀ ਚੀਜ਼ ਦਿੱਤੀ ਜਾਂਦੀ ਹੈ, ਉਹ ਸਾਰਾ ਦੱਸੋ ਕਹਾਣੀ।
ਉਹ 10, 10:30 ਵਜੇ ਹੋਇਆ ਜੀ। ਪਹਿਲਾਂ ਉਹਨੂੰ ਵਿਚਾਰੇ ਨੂੰ ਕੁਛ ਰੋਟੀ ਰੂਟੀ ਦੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ, ਪਤਾ ਨਹੀਂ ਕਿ ਹੁਣ ਆਪਾਂ ਨੂੰ ਤਾਂ ਕਿਸ ਚੀਜ਼ 'ਚ ਪਾਇਆ ਹੈ, ਕਿਉਂਕਿ ਕੋਕ ਪਿਆ ਹੈ। ਉਹ ਘੱਟੋ ਘੱਟ 6 ਫੁੱਟ ਦਾ ਜਵਾਨ ਸੀ, ਤੁਹਾਡੇ ਜਿੱਡਾ। ਆਮ ਬੰਦਿਆਂ ਨੇ ਮਾਰਨਾ ਹੋਵੇ ਤਾਂ ਮੈਨੂੰ ਲੱਗਦਾ ਕੁਆਂਟਲ weight ਸੀ, ਤਿੰਨ ਬੰਦੇ ਨਹੀਂ ਮਾਰ ਸਕਦੇ ਮਾਰਨ ਪੈ ਜਾਣ। ਬੰਦੇ ਨੂੰ ਬੰਦਾ ਮਾਰਨ ਪੈ ਜੇ, ਚਾਰ ਬੰਦਿਆਂ ਤੋਂ ਬੰਦਾ ਘੱਟੋ ਘੱਟ ਮਰ ਭਲਾ ਜਾਵੇ, ਪਰ ਘੰਟੇ ਅੱਧਾ ਘੰਟਾ ਤਾਂ ਬੰਦਾ ਜੂਝੂਗਾ ਹੀ ਨਾ ਨਾਲ, ਠੀਕ ਹੈ ਕਿ ਨਹੀਂ? ਤੇ ਇਹ ਹੁਣ ਵਿਚਾਰਾ ਇਹ ਹੋ ਸਕਦਾ ਹੁਣ ਸਾਨੂੰ ਤਾਂ ਪਤਾ ਨਹੀਂ, ਉਹਦੀ ਸ਼ਰਟ ਪਾਟੀ ਸੀ, ਬਨੈਣ ਪਾਟੀ ਸੀ, ਵੀ ਉਹ ਜਦੋਂ ਇਹ ਮਾਰਨ ਮੂਰਨ ਲੱਗੇ, ਡਰਦਾ ਚੜ੍ਹਿਆ ਕੋਠੇ ਤੇ, ਤੇ ਇਹ ਮਗਰੇ ਜਾ ਕੇ ਇਹਨਾਂ ਨੇ ਨੱਪ ਨੁੱਪ ਲਿਆ, ਮੂੰਹ ਬੰਦ ਕਰ ਲਿਆ, ਧੌਣ ਤੇ ਗੋਡਾ ਰੱਖਿਆ। ਹੁਣ ਰਿਪੋਰਟ ਦੇ ਵਿੱਚ ਤੇ ਇਹ ਆਈ ਆ ਵੀ ਧੌਣ ਟੁੱਟ ਗਈ।
ਧੌਣ ਟੁੱਟ ਗਈ।
ਹਾਂਜੀ।
ਕੀ ਦੱਸਿਆ ਕੁੜੀ ਨੇ, ਜਿਹੜਾ ਉਹ ਪ੍ਰੇਮੀ ਸੀ ਉਹਦਾ, ਉਹ ਘਰੇ ਕਿੱਦਣ ਤੋਂ ਆਇਆ ਹੋਇਆ ਸੀ ਇਸ ਘਰੇ?
ਹਾਂਜੀ। ਇਹ ਤਾਂ ਹੁਣ ਪਤਾ ਨਹੀਂ ਜੀ ਸਾਨੂੰ ਤਾਂ। ਹੁਣ ਇਹ ਹੈ ਵੀ ਸਾਨੂੰ ਤਾਂ ਪਤਾ ਹੀ ਹੋਣ ਲੱਗਾ ਪਿੰਡ ਨੂੰ। ਜੇ ਇੰਨਾ ਪਹਿਲਾਂ ਪਤਾ ਹੁੰਦਾ ਕੋਈ ਮਾੜਾ ਮੋਟਾ, ਤੇ ਫੇਰ ਇਹਦੀ ਵਿਚਾਰੇ ਦੀ ਜਾਨ ਹੀ ਕਿਉਂ ਜਾਂਦੀ? ਇਹ ਤਾਂ ਵਿਸ਼ਵਾਸ ਪਾਤਰ ਹੀ ਇੰਨੇ ਸੀਗੇ ਵੀ ਮੈਨੂੰ ਲੱਗਦਾ ਵੀ ਮੁੰਡੇ ਤੇ ਤਾਂ ਹੋ ਸਕਦਾ ਘੱਟ ਕਰਦੇ ਹੁਣ, ਨੂੰਹ ਨੂੰ ਤਾਂ ਮਤਲਬ ਹੱਥਾਂ ਤੇ ਚੱਕਣ ਵਾਲੀ ਗੱਲ ਸੀ।
ਜਿਹੜੀ ਨੂੰਹ ਹੁੰਦੀ ਆ, ਕਹਿੰਦੇ ਉਹ ਇੱਕ ਧੀ ਬਣਾ ਲੈਂਦਾ ਬੰਦਾ ਵੀ ਸਾਡੀ ਧੀ ਆ।
ਇਹਨਾਂ ਨੇ ਤਾਂ ਧੀ ਵੀ ਨਹੀਂ ਬਣਾਈ ਜੀ, ਪੁੱਤ ਬਣਾਇਆ ਹੈ। ਇਹਨਾਂ ਨੇ ਤਾਂ ਉਹਦਾ ਨਾਂ ਹੀ ਨਹੀਂ ਲਿਆ, ਪੁੱਤ ਪੁੱਤ ਹੀ ਕਰਦਾ ਸੀ ਇਹ ਤਾਂ।
ਜੀ।
ਮੈਨੂੰ ਲੱਗਦਾ ਕਿਸੇ ਦੀ ਸਲਾਹ ਕਰਦਾ ਹੀ ਨਹੀਂ ਹੋਣਾ ਜਿੰਨੀ ਉਹਦੀ ਕਰਦਾ ਸੀ।
ਹਾਂ, ਬਹੁਤ ਕਰਦੇ, ਪੁੱਤ ਪੁੱਤ ਹੀ।
ਠੀਕ ਹੈ ਨਹੀਂ? ਤੇ ਪਰ ਇਹ ਨਹੀਂ ਪਤਾ ਸੀ ਇਹਨੂੰ ਵੀ ਉਹਦੇ ਦਿਲ ਦੇ ਵਿੱਚ ਕੀ ਚੱਲ ਰਿਹਾ।
ਇਹਨਾਂ ਦੀ ਸ਼ਰਾਫਤ ਦਾ ਤੇ ਮੁੰਡੇ ਦੀ ਸ਼ਰਾਫਤ ਦਾ ਫਾਇਦਾ ਲੈ ਗਏ।
ਬਾਹਰ ਦੋਵੇਂ ਰਹਿੰਦੇ ਰਹੇ ਇਕੱਠੇ, ਬਾਹਰ ਦੋਵੇਂ ਇਕੱਠੇ ਰਹਿੰਦੇ ਆ।
ਇੱਧਰ ਬਾਪੂ ਜੀ। ਹੂੰ ਜੀ।
ਫਿਰ ਉੱਥੋਂ ਆ ਕੇ ਨੇ ਘਰ ਘੁਰ ਵੇਂਦੇ ਰਹੇ ਅੱਕੀ ਦਾ, ਉੱਥੇ ਵੀ ਜਾਂਦੇ ਰਹੇ ਜਿਹਦੇ ਉਹ 2.5 ਕਿੱਲੇ ਪੈਲੀ ਸੀ ਉਹਨਾਂ ਕੋਲੇ। ਇੱਥੇ ਆ ਕੇ ਮੈਨੂੰ ਫਿੱਟ ਕਰ ਲਿਆ ਵੀ 20 ਏਕੜ ਪੈਲੀ 22 ਘਰ ਹੈ ਜਾਂ ਮਿਲ ਗਿਆ, ਇੱਥੇ ਇਹਨੂੰ ਮਾਰਿਆ। ਪਹਿਲਾਂ ਉੱਥੇ ਇਕੱਠੇ ਰਹਿੰਦੇ ਰਹੇ ਉਹ
ਜਿਹੜਾ ਉਹਦਾ ਪ੍ਰੇਮੀ ਸੀ ਉਹ ਕੈਨੇਡਾ ਦੇ ਵਿੱਚ, ਤੇ ਇਹ ਕੁੜੀ ਜਿਹਨੇ ਮਾਰਿਆ, ਇਹ ਇਕੱਠੇ ਹੀ ਰਹਿੰਦੇ ਸੀ ਉੱਥੇ?
ਪ੍ਰੇਮੀ, ਹਾਂ ਇਕੱਠੇ ਰਹਿੰਦੇ ਰਹੇ ਉੱਥੇ। ਉੱਥੋਂ ਫਿਰ ਇਹ ਪਿੰਡ ਆ ਕੇ ਨੇ ਉਹ ਪਹਿਲਾਂ ਆ ਕੇ ਡਿਪੋਰਟ ਕੀਆ ਦੇ
ਡਿਪੋਰਟ ਕਰਤਾ ਜੀ ਉਹ।
ਡਿਪੋਰਟ ਹੋ ਗਿਆ, ਡਿਪੋਰਟ ਹੋ
ਡਿਪੋਰਟ ਕਰਤਾ। ਫਿਰ ਮਗਰੇ 2 ਮਹੀਨੇ ਬਾਅਦ ਉਹ ਆ ਗਈ ਆ ਵੀ ਮੇਰਾ ਜੀ ਨਹੀਂ ਲੱਗਦਾ। ਜੀ ਕਾਹਦਾ ਲੱਗਣਾ ਸੀ ਉਹਦਾ, ਜਦੋਂ ਇੱਥੇ ਆ ਕੇ ਉਹਨੇ ਕੰਮ ਹੀ ਆ ਕਰਨਾ ਸੀਗਾ, ਇਹਨੂੰ ਖਤਮ ਕਰਕੇ ਉੱਥੇ ਜਾਣਾ ਸੀ ਇਹਨੇ। ਘਰ ਬਾਹਰ ਲੁੱਟ ਕੇ ਲੈ ਗਈ, ਸਾਰਾ ਸੋਨਾ ਸੋਨਾ ਸਭ ਕੁਝ ਲੈ ਗਈ, ਲੈ ਸਭ ਕੁਝ ਲੈ ਗਈ।
ਸਭ ਕੁਝ ਲੈ ਗਈ। ਇਹ ਸਾਰਾ ਪਲਾਨ ਤਹਿਤ ਹੋਇਆ ਜਿੰਨਾ ਕੁਝ ਹੋਇਆ ਤੁਸੀਂ ਦੱਸ ਰਹੇ ਜਿਹੜੇ ਹਿਸਾਬ ਨਾਲ ਵੀ ਉੱਥੇ ਸੀ, ਉਦੋਂ ਬਾਅਦ ਇੱਥੇ ਆਉਂਦੇ।
ਹਾਂ, ਇਹ ਮੁੰਡਾ ਖਰਾ ਕੋ ਯਾਰ ਜੋ ਕਾਰ ਲੈ ਗਈ ਤਾਂ ਸ਼ਹਿਰ ਖਬਰਾਂ ਕਿੱਥੇ ਘੁੰਮਦੀ ਆ, ਕਿੱਥੇ ਜਾਂਦੀ ਆ, ਕਿੱਥੇ ਨਹੀਂ ਜਾਂਦੀ, ਕਿਹਨੂੰ ਕੀ ਪਤਾ। ਬਠਿੰਡੇ ਵੀ ਜਾਂਦੀ ਰਹੀ ਹੈ, ਉਹਦੇ ਪਿੰਡ ਵੀ ਗਈ ਆ, ਲੈਂਟਰ ਪੈਂਦਾ ਉਹਨੇ ਘਰ ਲੈਂਟਰ ਤੇ ਵੀ ਗਈ ਆ। ਹਾਂ, ਕੋਈ ਇੱਕ ਥਾਂ ਨਹੀਂ ਗਈ ਇਹ, ਉਹਦੇ ਨਾਲ ਹੀ ਘੁੰਮਦੀ ਰਹੀ ਆ ਹਰ ਵਕਤ।
ਕੋਈ ਫੋਨ ਦੀਆਂ ਕਾਲ ਰਿਕਾਰਡ ਨਿਕਲੀ ਆ, ਕੋਈ ਉਹਦਾ ਪਤਾ ਲਵੇ ਗੱਲਬਾਤ ਕਰਦੀ ਸੀ ਕਿਸ ਤਰ੍ਹਾਂ ਸੀ?
ਬਾਈ ਜੀ, ਹੋਰ ਸਾਡਾ ਕਿਆ, ਅਸੀਂ ਕਿਉਂ ਰੌਲਾ ਪਾਉਣੇ ਵੀ ਉਹਦੀਆਂ ਕਾਲ ਡਿਟੇਲਾਂ ਕਢਾਉਣ। ਇਹਦਾ ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਨਾ, ਉਹਨਾਂ ਦੇ ਕੋਲੇ ਹੈ, ਉਹਨਾਂ ਦੀ ਉਹ ਅਰੈਸਟ 'ਚ ਹੈ, ਉਹਨਾਂ ਦੇ ਕੋਲੇ ਉਹਨਾਂ ਦਾ ਮੋਬਾਈਲ ਹੈ, ਤੇ ਫੜਨਾ ਤਾਂ ਹੁਣ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਹੀ ਫੜਨਾ।
ਸਾਰਾ ਮਾਮਲਾ
ਜੀ ਜੀ। ਇਹ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਸਾਡੀ ਤਾਂ ਮੰਗ ਪੁਲਿਸ ਨੂੰ ਹੈ।
ਇਹ ਕਿੰਨਾ ਆਪਣੇ 2 ਸਾਲ ਹੋ ਗਏ,
ਇਹ 23 ਦੀ ਹੋਈ ਹੈ ਜੀ, 2
2023 23 ਚ
2 ਸਾਲ ਹੋ ਗਏ, 2 ਸਾਲ ਹੋ ਗਏ ਆ।
ਸਾਲ ਹੋ ਗਏ ਜੀ।
ਕੋਈ ਬੱਚਾ ਹੈ ਨਹੀਂ ਸੀ?
ਨਹੀਂ ਬੱਚਾ ਹੈ ਨਹੀਂ ਸੀਗਾ। ਫਿਰ ਇੱਥੇ 2 ਸਾਲ ਬਾਅਦ ਫਿਰ ਚਲੀ ਗਈ ਉੱਥੇ, ਸਾਲ ਬਾਅਦ ਚਲੀ ਗਈ, ਫਿਰ ਉੱਥੇ ਉਹਦੇ ਮੇਰਾ ਜੀ ਨਹੀਂ ਲੱਗਾ, ਫਿਰ ਉਹਦੇ ਨਾਲ ਗੱਟ ਮੈਟ ਸੀ ਸਾਰੀ।
ਉੱਥੋਂ ਡਿਪੋਰਟ ਹੋ ਕੇ ਆਈ ਹੈ। ਇਹ ਵੀ ਡਿਪੋਰਟ ਆ, ਮੁੰਡਾ ਵੀ ਡਿਪੋਰਟ ਸੀ, ਡਿਪੋਰਟ ਹੋ ਗਿਆ ਜੀ।
ਡਿਪੋਰਟ ਹੋ ਕੇ ਆਈ ਹੈ। ਡਿਪੋਰਟ ਹੋਣ ਦਾ ਕਾਰਨ ਕੋਈ ਪਤਾ ਲੱਗਿਆ?
ਕਾਰਨ ਨਹੀਂ ਪਤਾ ਹੀ ਨਹੀਂ ਲੱਗਿਆ ਪਰਿਵਾਰ ਨੂੰ ਤਾਂ ਪਤਾ ਨਹੀਂ ਡਿਪੋਰਟ ਦਾ, ਉਹ ਤਾਂ ਹੁਣ ਪਤਾ ਲੱਗਿਆ ਜੀ।
ਨਹੀਂ
ਰਿਪੋਰਟ ਦਾ ਤਾਂ ਮੈਨੂੰ ਲੱਗਦਾ
ਮੁੰਡਾ ਬਹੁਤ ਨਹੀਂ ਲਗਾਈ, ਨਹੀਂ
ਮੁੰਡਾ ਬਾਹਰ ਗਿਆ ਸੀ ਤਾਂ ਨਹੀਂ ਗਿਆ ਸੀ ਇਹਦੇ ਘਰ ਵਾਲਾ?
ਨਹੀਂ, ਮੁੰਡਾ ਨਹੀਂ ਗਿਆ, ਘਰ ਵਾਲਾ ਨਹੀਂ ਗਿਆ, ਮੁੰਡਾ ਇੱਥੇ ਸਾਰਾ 100 ਮੁੰਡਾ ਸੀ, ਉਹਨੇ ਉਹ ਜਾਣਾ ਕਹਿੰਦੇ ਜਦੋਂ ਡਾਲੀ ਦਾ ਉਹਨੇ ਕਹਿਣਾ ਜਾਣਾ ਸੀਗਾ, ਲਗਾਈ ਨਹੀਂ।
ਲਗਾਈ ਜੀ, ਮੁੰਡਾ ਇੱਥੇ ਸੀ। ਮੁੰਡਾ ਬਹੁਤ ਸ਼ਰੀਫ ਲਗਾਈ, ਬਾਹਰ ਲਗਾਈ ਨਹੀਂ ਨਾ ਮੁੰਡਾ।
ਕਿਉਂਕਿ ਉਹ ਸਾਡੀ ਹੁਣ ਕੀ ਲੱਗਦੀ ਹੈ ਜਿਹਨੇ ਸਾਡਾ ਘਰ ਹੀ ਬਰਬਾਦ ਕਰਤਾ। ਠੀਕ ਹੈ ਜੀ। ਅਸੀਂ ਸਾਰੀ ਪੰਚਾਇਤ, ਮੈਂ ਆਪਣੇ ਨਗਰ ਪੰਚਾਇਤ ਵੱਲੋਂ ਔਰ ਸਾਰੇ ਨਗਰ ਵੱਲੋਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਵੀ ਅਸੀਂ ਸਾਰੇ ਇਕੱਠੇ ਆ, ਇਹਨਾਂ ਦੇ ਨਾਲ ਹੈ ਸਾਡਾ ਸਾਰਾ। ਹਾਂਜੀ।
ਜੀ ਜੀ। ਸਰਪੰਚ ਸਾਹਿਬ ਐਂ ਦੱਸੋ, ਜਦੋਂ ਘਟਨਾ ਘਟਦੀ ਹੈ ਪੰਚਾਇਤ ਨੂੰ ਕਿੰਨੇ ਕੁ ਚਿਰ ਬਾਅਦ ਪਤਾ ਲੱਗ ਜਾਂਦਾ? ਤੁਸੀਂ ਵੀ ਮੌਕੇ ਤੇ ਪਹੁੰਚੇ ਹੋਵੋਗੇ ਜਦੋਂ ਮੁੰਡੇ ਦਾ ਕਤਲ ਹੋ ਜਾਂਦਾ।
ਇਹ ਬਾਈ ਜੀ, ਇਹਨੇ ਪਹਿਲਾਂ ਆਪਦੇ ਪਿਓ ਨੂੰ ਫੋਨ ਕੀਤਾ ਹੈ।
ਹੂੰ
ਮਤਲਬ ਆਹ ਮੇਰੇ ਭਤੀਜੇ ਦਾ ਘਰ ਹੈ, ਸਾਬਕਾ ਸਰਪੰਚ ਹੈ, ਇਹਨਾਂ ਦਾ ਬਾਹਰ ਖੜਕਾਇਆ ਉਹਨੇ।
ਹੂੰ
ਉਹ ਮੈਨੂੰ ਭਤੀਜਾ ਮੇਰਾ ਦੱਸਦਾ ਸੀ ਵੀ 12 ਕੁ ਵਜੇ ਇਹਦੇ ਕੁੜੀ ਨੇ ਪਿਓ ਨੇ ਬਾਹਰ ਖੜਕਾਇਆ, ਉਹਨਾਂ ਨੂੰ ਉਠਾਇਆ, ਉਠਾ ਕੇ ਫਿਰ ਜਦੋਂ ਇੱਥੇ ਆ ਕੇ ਵੇਖਿਆ, ਫਿਰ ਇਹਨਾਂ ਨੇ ਸਾਡੇ ਸਰਪੰਚ ਸਾਹਿਬ ਨੂੰ ਫੋਨ ਲਾਇਆ।
ਹੂੰ
ਉਹਦਾ ਫੋਨ ਬੰਦ ਸੀ। ਫਿਰ ਮੈਨੂੰ ਲੱਗਦਾ ਇਹ ਨਾਲ ਗਏ, ਫਿਰ ਉਹਨੂੰ ਉਠਾਇਆ, ਫਿਰ ਉਠਾ ਕੇ ਇੱਥੇ ਲਿਆਏ ਲੋਏ। ਫਿਰ 1:30 ਵਜੇ ਮੈਨੂੰ ਲੱਗਦਾ ਸ਼ਾਇਦ ਪੁਲਿਸ ਨੂੰ ਫੋਨ ਫਾਨ ਕੀਤਾ। ਫਿਰ 2 ਵਜੇ, ਪਤਾ ਨਹੀਂ 1-2 ਵਜੇ, 2 ਵਜੇ ਆਈ ਪੁਲਿਸ ਕੇ 1:30 2 ਵਜੇ, ਟਾਈਮ ਤਾਂ ਵੇਖਿਆ ਨਹੀਂ ਕਿਸੇ ਨੇ। 2 ਕੁ ਵਜੇ ਦੇ ਆਂਦੇ ਵੀ ਪੁਲਿਸ ਆ ਗਈ ਸੀ। ਤੇ ਆਹਾ ਕੁਛ ਹੋਇਆ, ਸਾਨੂੰ ਤਾਂ ਜਿਹੜਾ ਪਤਾ ਲੱਗਾ ਜੀ।
ਜੀ, ਜਿਹੜੇ ਮੁੰਡੇ ਨਾਲ ਇਸ ਕੁੜੀ ਦੇ ਸਬੰਧ ਸੀ, ਉਹ ਮੁੰਡਾ ਕਿਹੜੇ ਪਿੰਡ ਦੇ ਰਹਿਣ ਵਾਲਾ?
ਉਹ ਜੀ ਬੱਲੂਆਣਾ ਪਿੰਡ ਹੈ, ਆਪਣਾ ਜ਼ਿਲ੍ਹਾ ਬਠਿੰਡਾ ਹੈ, ਗੋਨਿਆਣੇ ਦੇ ਨਾਲ ਰਹਿ ਜਾਂਦਾ ਦੱਸਦੇ ਆ।
ਬੱਲੂਆਣਾ ਪਿੰਡ।
ਹਾਂਜੀ, ਬੱਲੂਆਣੇ ਪਿੰਡ ਦਾ ਜੀ।
ਬੱਲੂਆਣੇ ਪਿੰਡ ਦਾ।
ਹਾਂਜੀ।
ਅਜੇ ਤੱਕ ਉਹਦੀ ਅਰੈਸਟ ਨਹੀਂ ਪਈ?
ਅਰੈਸਟ ਨਹੀਂ ਪਈ ਜੀ, ਅਰੈਸਟ ਨਹੀਂ ਪਈ ਨਾ। ਉਹਨੇ ਸਾਰਾ ਕੁਝ ਦੱਸਤਾ, ਨਾਂ ਵੀ ਦੱਸਤਾ, ਮੁੰਡੇ ਦਾ ਵੀ ਦੱਸਤਾ, ਠੀਕ ਹੈ। ਪਹਿਲੇ ਦਿਨ ਤਾਂ ਇਹ ਆਂਦੇ ਸੀ ਤਿੰਨ ਹੈ, ਹੁਣ ਇਹਨਾਂ ਨੇ ਪਰਚੇ ਚੈੱਕ ਪਾਇਆ ਹੈ। ਹੁਣ ਜਾਂ ਤਾਂ ਪਤਾ ਤਾਂ ਲੱਗੇ ਸਾਨੂੰ ਵੀ ਦੂਜੇ ਜਿਹੜੇ ਬੰਦੇ ਆ ਉਹ ਕੌਣ ਹੈ।
ਹੂੰ ਹੂੰ
ਨਾਲ ਲੈ ਕੇ ਆਏ ਮੁੰਡਾ ਦੋਸਤ ਹੀ ਹੋਏ, ਨਾਲ ਲੈ ਕੇ ਆਏ ਦੋਸਤ ਹੀ ਹੋ ਸਕਦੇ ਨਾਲ।
ਠੀਕ ਹੈ ਨਾ? ਅਕਸਰ ਇਹ ਬੰਦੇ ਨਾਲ
ਅਕਸਰ ਜੇ ਤਿੰਨ ਜਣੇ ਆਏ ਸੀ, ਇਕੱਲੇ ਜਣੇ ਤਾਂ ਮਰਨ ਵਾਲਾ ਹੀ ਸੀ ਬੰਦਾ, ਠੀਕ ਹੈ ਨਾ? ਕੁਆਂਟਲ weight ਸੀ ਉਹਦਾ ਜੀ।
ਨਹੀਂ, ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣਾ ਕਿ ਇਕੱਲਾ ਬੰਦਾ ਤਾਂ ਇਹ ਕੰਮ ਕਰ ਨਹੀਂ ਸਕਦਾ, ਇਸ ਘਟਨਾ ਪਿੱਛੇ ਕੁਝ ਹੋਰ ਵੀ ਬੰਦੇ ਹੋ ਸਕਦੇ।
ਕਰ ਹੀ ਨਹੀਂ ਸਕਦਾ। ਹਾਂਜੀ ਹਾਂ, ਗੱਡੀ ਤੇ ਆਏ ਹੋਣੇ, ਹੁਣ ਪਤਾ ਨਹੀਂ ਗੱਡੀ ਕਿੱਥੇ ਠੱਲੀ ਇਹਨਾਂ ਨੇ।
ਜਿਹੜੀ ਕੋਈ ਸਿਆਸਤ ਆ, ਉਹ ਸਿਆਸਤ ਕੋਈ ਕਰੀ ਜਾਵੇ, ਪਰ ਇਹੋ ਜਿਹੇ ਕੰਮ ਤੇ ਇਹ ਸਿਆਸਤ ਕਰਨੀ ਅਸੀਂ ਨਹੀਂ ਸਮਝਦੇ ਵੀ ਇਹ ਚੰਗੀ ਹੈ। ਭਾਵੇਂ ਕਿਸੇ ਵੀ ਪਾਰਟੀ ਦਾ ਕੋਈ ਸੰਬੰਧਿਤ ਹੋਵੇ, ਪਰ ਅਸੀਂ ਨਹੀਂ ਇਹ ਚਾਹੁੰਦੇ ਵੀ ਇਹੋ ਜਿਹੇ ਕੰਮ ਤੇ ਸਿਆਸਤ ਹੋਵੇ। ਸਿਆਸਤ ਹੋਰ ਕੰਮ ਥੋੜ੍ਹੇ ਹੁੰਦੇ ਆ। ਇੱਕ ਪਰਿਵਾਰ ਇੱਕ ਜਮਾਂ ਉੱਜੜ ਗਿਆ ਤੇ ਉਹਦੇ ਤੇ ਅਸੀਂ ਸਿਆਸਤ ਕਰੀਏ, ਇਹ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਅਸੀਂ ਤਾਂ ਪੁਲਿਸ ਨੂੰ ਵੀ ਇਹ ਕਹਾਂਗੇ ਵੀ ਤੁਸੀਂ ਇਸ ਕੰਮ ਨੂੰ ਛੱਡ ਕੇ ਜੇ ਇਹਨਾਂ ਦੀ ਜਗ੍ਹਾ ਤੇ ਤੁਹਾਡਾ ਹੀ ਬੱਚਾ ਹੋਵੇ ਤਾਂ ਤੁਸੀਂ ਕੀ ਕਰੋ? ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਾਂਗੇ ਵੀ ਜੇ ਇਹਨਾਂ ਦੀ ਜਗ੍ਹਾ ਤੇ ਤੁਹਾਡਾ ਬੱਚਾ ਹੋਵੇ ਤਾਂ ਤੁਸੀਂ ਕੀ ਕਰੋ? ਤੁਸੀਂ ਉਹਨਾਂ ਨੂੰ ਆਪਦਾ ਬੱਚਾ ਸਮਝ ਕੇ ਪੂਰੀ ਪੁੱਛ ਪੜਤਾਲ ਕਰੋ। ਜਿਹੜੇ ਬੰਦੇ ਨਾਲ ਆਏ ਆ ਤੇ ਉਹਨਾਂ ਬੰਦਿਆਂ ਦੇ ਨਾਂ ਪਾਓ ਤਾਂ ਕਿ ਸਾਡਾ ਜਿਹੜਾ ਮਨ ਹੈ ਰੈਸਟ ਕੀਤਾ ਜਾਵੇ। ਅਸੀਂ ਇਸ ਕਰਕੇ ਸਾਰਾ ਪਿੰਡ ਮੰਗ ਕਰਦਾ ਇਸ ਗੱਲ ਦੀ। ਅਸੀਂ ਸਾਰੀ ਪੰਚਾਇਤ ਤੌਰ ਤੇ ਫਿਰ ਵੀ ਕਹਿੰਦੇ ਆ ਵੀ ਪੁਲਿਸ ਪ੍ਰਸ਼ਾਸਨ ਉਹਨਾਂ ਬੰਦਿਆਂ ਦੇ ਨਾਂ ਪਾਵੇ ਜਿਹੜੇ ਬੰਦੇ ਇੱਥੇ ਆਏ ਵੇ ਆ, ਜਿਹੜੇ ਨਾਲ ਆਏ ਆ, ਕਿਉਂਕਿ ਇੱਕ ਬੰਦਾ ਨਹੀਂ ਮਾਰ ਸਕਦਾ ਸੀ ਉਹ ਬੰਦੇ ਨੂੰ, ਕਿਉਂਕਿ ਉਹ ਬੰਦੇ ਦਾ ਕੱਦ ਬਹੁਤ ਸੀ, ਬੜਾ ਚੰਗਾ ਮੁੰਡਾ, ਬੜਾ ਨੇਕ ਮੁੰਡਾ ਸੀ, ਕਿਸੇ ਤਰ੍ਹਾਂ ਦਾ ਕੋਈ ਨਸ਼ੇ ਦਾ ਸੇਵਨ ਨਹੀਂ ਕਰਦਾ ਸੀ। ਕਿ ਹਾਂ ਕਿ ਇਸ ਤਰ੍ਹਾਂ ਕਰਕੇ ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਜਿਹੜੀ ਸੱਚਾਈ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਜੀ ਜੀ ਸਰਪੰਚ ਸਾਹਿਬ, ਆਮ ਕੈਮਰੇ ਲੱਗੇ ਆਪਣੇ, ਸ਼ਾਇਦ ਪਰਿਵਾਰ ਦੇ ਘਰੇ ਵੀ ਲੱਗੇ ਹੋਣ, ਤੁਹਾਡੇ ਆਸੇ-ਪਾਸੇ ਵੀ ਲੱਗੇ ਹੁੰਦੇ ਆ, ਕੋਈ ਕੈਮਰਿਆਂ ਦੇ ਵਿੱਚ ਨਹੀਂ ਆਇਆ ਰਿਕਾਰਡ ਹੋਇਆ ਵੀ ਬੰਦੇ ਆ ਰਹੇ ਆ, ਜਾਂਦੇ ਆ, ਕਿਸ ਤਰ੍ਹਾਂ ਕੋਈ?
ਸਾਨੂੰ ਜਿੱਥੋਂ ਤੱਕ ਪਤਾ ਹੈ, ਕੈਮਰੇ ਲਾਉਣ ਦੀ ਗੱਲ ਕੀਤੀ ਸੀ ਤੂੰ?
ਕੈਮਰੇ ਨਹੀਂ ਲੱਗੇ।
ਕੀਤੀ ਸੀ, ਉਸੇ ਨੇ ਰੋਕਤਾ ਨਾ। ਕੈਮਰੇ ਲਾਉਣ ਦੀ ਕੁਲਦੀਪ ਨੇ ਗੱਲ ਕੀਤੀ, ਉਸੇ ਨੇ ਰੋਕਤਾ।
ਜੀ।
ਪਾਪਾ ਜੀ ਰਹਿਣ ਦਿਓ, ਕੈਮਰੇ ਕੀ ਕਰਨੇ, ਹੁਣ ਪਤਾ ਨਹੀਂ ਇਹਨੂੰ ਵਿਚਾਰੇ ਨੂੰ ਕੀ ਕਿਹਾ ਵੀ ਜਾਂ ਕੈਮਰਿਆਂ ਦੀ ਲੋੜ ਨਹੀਂ, ਕਾਹਤੋਂ ਲਾਉਣੇ ਜਾਂ ਕੀ ਕਰਨੇ, ਉਸੇ ਨੇ ਰੋਕਿਆ ਕੈਮਰਿਆਂ ਤੋਂ ਵੀ।
ਜੀ।
ਜਿਹੜਾ ਇਹ ਪਰਿਵਾਰ ਹੈ, ਇਹ ਉੱਥੇ ਪੀਆਰ ਪੱਕਾ NRI ਆ ਉੱਥੇ ਕੈਨੇਡਾ ਦੇ ਵਿੱਚ, ਜਿਹੜਾ ਮੁੰਡੇ ਦਾ ਮੰਮੀ ਡੈਡੀ ਹੈ?
ਨਹੀਂ, PR ਨਹੀਂ ਜੀ, ਇਹਨਾਂ ਦੀ ਬੇਟੀ ਹੈ।
ਬੇਟੀ ਆ?
ਬੇਟੀ ਹੈ।
ਅੱਛਾ, ਬੇਟੀ ਕੋਲੇ ਰਹਿੰਦੇ ਸੀ ਉਹ?
ਹਾਂ, ਬੇਟੀ ਕੋਲੇ ਰਹਿੰਦੇ ਸੀ।
ਪੰਜੀਰੀ ਦੇਣ ਗਏ ਸੀਗੇ, ਲੜਕਾ ਹੋਇਆ ਸੀ।
ਉਹ ਦੋਤਾ।
ਅੱਛਾ, ਬੇਟੀ ਇਹਨਾਂ ਦੀ
ਇਹਨਾਂ ਦੀ ਬੇਟੀ ਹੈ, ਉੱਥੇ ਸਿਟੀ ਜਾਣਾ ਹੈ। ਇਹਨਾਂ ਦਾ ਭਣੋਈਆ ਜਾਣੀ ਕਿ ਮੇਰਾ ਭਾਣਜਾ ਹੈ, ਉਹ ਵੀ ਉੱਥੋਂ ਦਾ PR ਹੈ। ਇਸ ਕਰਕੇ ਬਹੁਤ ਨਿਹਾਇਤ ਸ਼ਰੀਫ ਪਰਿਵਾਰ ਸੀ ਇਹ, ਜਿਨ੍ਹਾਂ ਨਾਲ ਅਸੀਂ ਵੀ ਰਿਸ਼ਤਾ ਇਹਨਾਂ ਨਾਲ ਜੋੜਿਆ ਚੰਗੇ ਪਰਿਵਾਰ ਹੋਣ ਕਰਕੇ। ਪਰ ਕੁੜੀ ਵਾਲਾ ਜਿਹੜਾ ਪਰਿਵਾਰ ਹੈ, ਦੇਖੋ ਉਹਨਾਂ ਦੀ ਲੜਕੀ ਜਿਹੜੀ ਹੈਗੀ ਡਿਪੋਰਟ ਹੋ ਕੇ ਆਈ ਹੈ। ਡਿਪੋਰਟ ਹੋਣ ਦਾ ਮਤਲਬ ਇਹ ਕੁੜੀ ਜਿਹੜੀ ਸਹੀ ਨਹੀਂ ਸੀਗੀ, ਕੋਈ ਖਾਮੀਆਂ ਸੀ ਤਾਂ ਡਿਪੋਰਟ ਕੀਤੀ ਗਈ ਹੈ ਨਾ ਜੀ। ਇਸ ਕਰਕੇ ਕੁੜੀ ਦਾ ਜਿਹੜਾ ਪਿਓ ਸੀ ਜਾਂ ਕੁੜੀ ਦੀ ਮਾਂ ਸੀ, ਉਹਨਾਂ ਨੂੰ ਇਸ ਚੀਜ਼ ਦਾ ਸਾਰਾ ਪਤਾ ਸੀ ਸਾਡੀ ਕੁੜੀ ਦੇ ਵਿੱਚ ਆਹ ਕੁਛ ਹੈ। ਉਹਨਾਂ ਨੇ ਇਹ ਵੀ ਪਤਾ ਲੱਗਿਆ ਵੀ ਜਿਹੜਾ ਮੁੰਡੇ ਦੇ ਨਾਲ ਹੁਣ ਦੇ ਤਾਲੁਕਾਤ ਸਾਹਮਣੇ ਆ ਰਹੇ ਹੈ, ਵੀ ਇਸ ਮੁੰਡੇ ਦਾ ਰਿਸ਼ਤਾ ਵੀ ਦੇਖਿਆ ਕਿਤੇ, ਵੀ ਉਹਦੇ ਕੋਲ ਕਿੱਲਾ ਦੋ ਕਿੱਲੇ ਪੈਲੀ ਦੇ ਹੈ। ਉਹਨਾਂ ਨੇ ਠੁਕਰਾਉਣ ਤੋਂ ਬਾਅਦ ਵੀ ਇੱਥੇ ਦਾ ਕੁਛ ਨਹੀਂ ਗੱਲ ਤੇ ਵੀ ਕੇਰਾਂ ਵਿਆਹ ਦਿਓ, ਵਿਆਹ ਕੇ ਤੇ ਫੇਰ ਜਿਹੜਾ ਆਪਣਾ ਸ਼ਾਇਦ ਇਹ ਟਿਕ ਜੂਗੀ। ਇਹ ਸਾਰਾ ਉਸ ਤੋਂ ਬਾਅਦ ਵਿਆਹ ਤਾਂ ਇੱਥੇ ਜਿਹੜਾ ਆ ਹੁਣ ਮਗਰੋਂ ਛੜਯੰਤਰ ਰਚਿਆ ਹੈ। ਦੇਖੋ ਜਦੋਂ ਕਿਸੇ ਨੂੰ ਪਤਾ ਹੀ ਨਹੀਂ ਘਰੇ ਬੱਚਾ ਮਾਰਤਾ, ਬੱਚਾ ਭੱਜਦਾ, ਉਹ ਤਾਂ ਬਾਹਰ ਖੋਲਣ ਦੀ ਕੋਸ਼ਿਸ਼ ਕਰਦਾ ਉੱਤੇ ਇੱਥੇ ਹੈ ਨਾ ਜੀ। ਆਪਾਂ ਨੂੰ ਹੁਣ ਕੀ ਪਤਾ ਬੱਚੇ ਨਾਲ ਕੀ ਹੋਈ ਗਿਆ, ਕਿੰਨਾ ਔਖਾ ਕੀਤਾ ਗਿਆ, ਕਿਵੇਂ ਉਹ ਮਾਰਿਆ ਗਿਆ, ਕਿੰਨੇ ਤਸੀਹੇ ਦਿੱਤੇ ਗਏ, ਉਸੇ ਬੰਦੇ ਇੱਕ ਸੀ ਜਾਂ ਦੋ ਸੀ ਜਾਂ ਤਿੰਨ ਸੀ, ਹਨਾ ਜੀ।
ਕਿੰਨਾ ਕੁ ਔਖਾ
ਕੁੜੀ ਦਾ ਪਿਓ ਵੀ ਹੋ ਸਕਦਾ ਹੈ, ਕੁੜੀ ਦੇ ਪੇਕਿਆਂ ਤੋਂ ਵੀ ਹੋ ਸਕਦੇ ਹੈ। ਜਿਹੜਾ ਬੰਦਾ ਇਹ ਕਹਿੰਦਾ ਵੀ ਮੇਰਾ ਤਾਂ ਕੋਈ ਕਸੂਰ ਨਹੀਂ ਸੀ, ਮੈਨੂੰ ਪਤਾ ਨਹੀਂ ਸੀ, ਮੇਰੀ ਜਿਹੜੀ ਕੁੜੀ ਹੈ ਮੈਂ ਉਹਨੂੰ ਮਾਰ ਦਿਆਂ ਜੇ ਮੇਰੇ ਸਾਹਮਣੇ ਹੋਵੇ। ਕੁੜੀ ਪਹਿਲਾਂ ਉਹਦੇ ਸਾਹਮਣੇ ਵੀ ਸੀ। ਸਭ ਤੋਂ ਪਹਿਲਾਂ ਕੁੜੀ ਦੇ ਪੇਕਿਆਂ ਨੂੰ ਹੀ ਫੋਨ ਗਿਆ, ਉਹਨੇ ਆਪ ਕੀਤਾ। ਸਭ ਤੋਂ ਪਹਿਲਾਂ ਪੇਕੇ ਹੀ ਆਏ ਹੈ, ਮਾਂ ਪਿਓ ਹੀ ਆਇਆ। ਉਹ ਜੇ ਉਹਨਾਂ ਨੂੰ ਪਤਾ ਸਾਰਾ ਪਤਾ ਲੱਗ ਹੀ ਗਿਆ ਸੀ, ਜੇ ਐਡੇ ਚੰਗੇ ਹੁੰਦੇ ਉਹਨੂੰ ਮਾਰਨ ਦੇ ਕੁੜੀ ਨੂੰ, ਹਨਾ ਜੀ। ਇਸ ਕਰਕੇ ਹੁਣ ਉਹ ਕਈ ਤਰ੍ਹਾਂ ਦੇ ਪੋਲੀਟੀਕਲ ਜਿਹੜੇ ਹੈਗੇ ਆ ਜ਼ੋਰ ਆਪਦਾ ਲਾ ਕੇ ਪ੍ਰਸ਼ਾਸਨ ਤੇ ਪਾ ਰਹੇ ਆ। ਇਹ ਪਤਾ ਲੱਗ ਚੁੱਕਿਆ ਵੀ ਪ੍ਰਸ਼ਾਸਨ ਤੇ ਪੋਲੀਟੀਕਲ ਜ਼ੋਰ ਪਾਈ ਜਾਂਦੇ ਆ ਆਸੇ ਪਾਸੇ ਜਿਵੇਂ ਵੀ ਹੈਗਾ। ਪਰ ਪੋਲੀਟੀਕਲ ਲੋਕਾਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਇਹੋ ਜਿਹੇ ਮਸਲੇ ਤੇ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਆਪ ਵਾਲਾ ਹੈ, ਉਹ ਇੱਕ ਘਰ ਦਾ ਇੱਕੋ ਇੱਕ ਪੁੱਤ ਸੀਗਾ, ਉਹ ਹੀਰਾ। ਇੱਕ ਬੱਚਾ ਪਾਲਣਾ ਬਹੁਤ ਔਖਾ ਹੈ, ਪੜ੍ਹਾਉਣਾ ਲਿਖਾਉਣਾ, ਇੱਕ ਇੱਕ ਦਿਨ ਤੋਂ ਲਾ ਕੇ ਵੱਡਾ ਕਰਨਾ, ਫਿਰ ਉਹਨੂੰ ਇੰਨਾ ਤੱਕ ਕਰਕੇ ਵਿਆਹ ਕੇ ਮਾਂ ਪਿਓ ਬੇਫਿਕਰ ਹੋ ਕੇ ਆਪਦਾ ਕੈਨੇਡਾ ਚਲਾ ਗਿਆ, ਹਨਾ। ਆਉਂਦਾ ਵੇਖੋ ਉਸ ਤਰੀਕੇ ਤੇ ਆ ਰਿਹਾ ਵੀ ਹੁਣ ਮੇਰੇ ਘਰ ਜਿਹੜਾ ਪਿਆ ਹੋਊਗਾ ਜੀ, ਹਨਾ। ਤੇ ਹੁਣ ਪੋਲੀਟੀਕਲ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਨਸਾਫ ਮਿਲਣ ਦਿਓ, ਤੁਸੀਂ ਉਹਨਾਂ ਦੀ ਮਦਦ ਨਾ ਕਰੋ। ਜਿਹਦੇ ਵਿੱਚ ਕਸੂਰ ਆ ਉਹਨੂੰ ਛਾਣ ਕੇ ਆਉਣ ਦਿਓ, ਕਿਸੇ ਦੀ ਸ਼ਕਲ ਛੋਟ ਤੁਸੀਂ ਹੱਥ ਤੇ ਰੱਖੋ ਆਪਦੇ ਦਿਲ ਤੇ ਹੱਥ ਵੀ ਸਾਡਾ ਪੁੱਤ ਮਰਿਆ ਹੋਵੇ ਫੇਰ ਕਿਸੇ ਨਾਲ ਵੀ ਇਹ ਚੀਜ਼ ਗੁਜ਼ਰ ਸਕਦੀ।
ਕੱਲ ਨੂੰ ਕਿਸੇ ਨੇ ਵੀ ਗੁਜ਼ਰ ਸਕਦਾ।
ਪੋਲੀਟੀਕਲ ਲੋਕ ਚਾਹੇ ਕੋਈ ਵੀ ਹੈ, ਮੇਰੀ ਤਾਂ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਇਸ ਮੈਟਰ ਦੇ ਵਿੱਚ ਪਾਸੇ ਹੋ ਕੇ ਪੁਲਿਸ ਨੂੰ ਆਪਦਾ ਕੰਮ ਕਰਨ ਦੇ ਖੁੱਲੇ ਉਸ ਇਹ ਆਖੋ ਵੀ ਪੁਲਿਸ ਆਪਦਾ ਕੰਮ ਜਮਾਂ ਇਮਾਨਦਾਰੀ ਨਾਲ ਕਰੇ। ਇਸ ਗੱਲ ਦੀ ਭਗਵੰਤ ਮਾਨ ਤੋਂ ਸਾਨੂੰ ਪੂਰੀ ਉਮੀਦ ਹੈਗੀ ਹੈ ਵੀ ਉਹ ਇਸ ਗੱਲ ਦੇ ਵਿੱਚ ਇੰਟਰਫੇਅਰ ਕਰਨ ਵੀ ਜਿਹੜਾ ਇਹ ਫਰੀਦਕੋਟ ਦੇ ਵਿੱਚ ਜ਼ਿਲ੍ਹੇ 'ਚ ਮੈਟਰ ਹੋਇਆ ਇਹ ਐਡਾ ਭੈੜਾ, ਇਹਦੇ ਵਿੱਚ ਕੋਈ ਪੋਲੀਟੀਕਲ ਕਿਸੇ ਬੰਦੇ ਦੀ ਨਾ ਸੁਣੀ ਜਾਵੇ ਤੇ ਪੁਲਿਸ ਆਪਦਾ ਕੰਮ ਕਰਕੇ ਤੇ ਜਿਹੜਾ ਹੈਗਾ ਇਹਨੂੰ ਫੜੇ ਕਾਤਲਾਂ ਨੂੰ ਜਿਹੜੇ ਜਿਹੜੇ ਨਾਲ ਉਹਦੇ ਸਹਿਯੋਗ ਦੇ ਵਿੱਚ ਜਿਨ੍ਹਾਂ ਨੇ ਸ਼ੜਯੰਤਰ ਰਚਿਆ ਸੀਗਾ, ਇਹ ਸੰਸਕਾਰ ਉਸ ਤੋਂ ਬਾਅਦ ਹੋਣਾ।
ਇਹ ਭੁਲੇਖਾ ਕੱਢ ਦੇਣ ਵੀ ਇੱਥੇ ਕਈ ਤਰ੍ਹਾਂ ਦੇ ਬੰਦੇ ਆਉਂਦੇ ਐ, ਕਈ ਕੁਛ ਰਿਟਾਇਰ ਹੀ ਭੇਜੇ ਜਾਂਦੇ, ਕਈ ਹੋਰ ਭੇਜੇ ਜਾਂਦੇ, ਪਰਿਵਾਰ ਨੂੰ ਵਰਾ ਰਹੇ ਐ ਵੀ ਅਬ ਸੰਸਕਾਰ ਕਰ ਦਈਏ, ਹਨਾ ਜੀ। ਇਸ ਕਰਕੇ ਇਹ ਪਿੰਡ ਨੇ ਸਾਰੇ ਨੇ ਇਹ ਬਹੁਤ ਚੰਗਾ ਪਰਿਵਾਰ ਹੋਣ ਕਰਕੇ, ਸ਼ਰੀਫ ਪਰਿਵਾਰ ਹੋਣ ਕਰਕੇ ਸਾਰੇ ਪਿੰਡ ਨੇ ਇਹਨਾਂ ਦੇ ਨਾਲ ਪੂਰੀ ਕਸਮ ਖਾ ਲਈ ਹੈ ਵੀ ਸਾਰੇ ਲੋਕ ਅਸੀਂ ਜਿਹੜੇ ਹੈਗੇ ਇਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ, ਅਸੀਂ ਮਰ ਮਿਟਾਂਗੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾਗਾ। ਇਸ ਕਰਕੇ ਪ੍ਰਸ਼ਾਸਨ ਨੂੰ ਇਹ ਉਹ ਨਹੀਂ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਇਹ ਵਾਸਤੇ ਛੇਤੀ ਤੋਂ ਛੇਤੀ ਜਿਹੜੇ ਕਦਮ ਚੁੱਕਣੇ ਚਾਹੀਦੇ ਆ, ਚੁੱਕ ਕੇ ਉਹਨਾਂ ਨੂੰ ਅੰਦਰ ਲਿਆਵੇ ਤਾਂ ਫਿਰ ਜਿਹੜਾ ਸੰਸਕਾਰ ਹੋਊਗਾ, ਨਹੀਂ ਤਾਂ ਭਾਵੇਂ ਕਿੰਨੇ ਮਰਜ਼ੀ ਦਿਨ ਲੱਗ ਜਾਣ, ਸੜਕ ਤੇ ਵੀ ਆਊਗੀ ਲਾਸ਼, ਲਾਸ਼ ਦੇ ਵਿੱਚੋਂ ਸਾਡੀ ਜਾਨ ਚਲੀ ਗਈ, ਆਤਮਾ ਚਲੀ ਗਈ, ਉਹਦੇ 'ਚ ਤਾਂ ਕੁਛ ਨਹੀਂ, ਉਹ ਤਾਂ ਮਿੱਟੀ ਹੈ, ਉਹ ਤਾਂ ਲਾਸ਼ ਹੈ, ਉਹ ਤਾਂ ਮਿੱਟੀ ਹੋ ਗਈ, ਅੱਜ ਵੀ ਮਿੱਟੀ ਹੈ, ਸਵੇਰੇ ਵੀ ਮਿੱਟੀ ਹੈ।
ਉਹ ਤਾਂ ਲਾਸ਼ ਤਾਂ ਲਾਸ਼ ਹੀ ਹੈ ਨਾ, ਉਹ ਮਿੱਟੀ ਹੋ ਗਈ ਉਹ ਤਾਂ।
ਇਸ ਕਰਕੇ ਚਲੋ ਇਹਨਾਂ ਦਾ ਹੁਣ ਇਹ ਹੈ ਵੀ ਚੱਲ ਇੱਕ ਮਾੜੀ ਕੁੜੀ ਨੇ, ਮਾੜੀ ਲੜਕੀ ਨੇ, ਮੈਂ ਤਾਂ ਤੀਵੀਂ ਵੀ ਨਿਕਲਦਾ ਸੀ, ਪਰ ਉਹਨੇ ਇਹ ਕੰਮ ਕਰਤਾ ਵੀ ਕੋਈ ਹੋਰ ਨਾ ਕਿਸੇ ਦਾ ਇਹੋ ਜਿਹਾ ਘਰ ਪੱਟਿਆ ਜਾਵੇ, ਕੋਈ ਹੋਰ ਔਰਤ ਇਹੋ ਜਿਹੀ ਗੱਲ ਕਰਨ ਤੋਂ ਕਾਫੀ ਸਮਾਂ ਜਿਹੜਾ ਸੋਚੇ ਵੀ ਮੈਂ ਅੱਧੇ ਘੰਟੇ ਬਾਅਦ ਤਾਂ ਫੜੀ ਜਾਣਾ ਤੜਕੇ। ਜੇ ਉਹਦੇ ਦਿਮਾਗ 'ਚ ਬੜੇ ਉਹਨੇ ਸ਼ੜਯੰਤਰ ਰਚੇ, ਬੜੇ ਡਰਾਮੇ ਰਚੇ ਵੀ ਟੀਕਾ ਸਿੱਟਿਆ, ਸ਼ਰਾਬ ਸਿੱਟੀ, ਵੀ ਸ਼ਾਇਦ ਇਹਨੇ ਐਂ ਕਰਕੇ ਮਰ ਗਿਆ ਹੋਊ, ਐਂ ਕਰਕੇ ਮਰ ਗਿਆ ਹੋਊ।
ਅੱਛਾ, ਫਿਲਮੀ ਸਟੰਟ ਸਾਰੇ ਖੇਡੇ ਗਏ ਆ,
ਹਾਂ, ਫਿਲਮੀ ਸਟੰਟ ਉਹਨੇ ਸਾਰੇ ਖੇਡੇ।
ਕੀਤੇ ਜੀ, ਕੀਤੇ ਸਾਰੇ, ਕੀਤੇ ਸਾਰੇ।
ਇਹ ਖੇਡੇ ਗਏ ਆ।
ਦੇਖੋ ਫਿਰ ਉਹ ਸਾਰੇ 5-4 ਮਿੰਟਾਂ ਦੇ ਵਿੱਚ ਉਹ ਸਾਰੇ ਮੰਨ ਗਈ ਹੈ। ਫਿਰ ਇਸ ਕਰਕੇ ਵੀ ਹੁਣ ਇਹਨੂੰ ਸਜ਼ਾ ਪੂਰੀ ਮਿਲ ਜੇ ਤਾਂ ਫਿਰ ਅੱਗੇ ਤੋਂ ਹੋਰ ਕਿਸੇ ਦਾ ਪੁੱਤ ਨਾ ਮਾਰਿਆ ਜਾਊਗਾ। ਹਾਂ, ਘੱਟੋ ਘੱਟ ਕੁਛ ਸੋਚਣੀਆਂ। ਬਾਕੀ ਜਿਹੜੀ ਹੈਗੀ ਹੈ ਔਰਤ ਜਾਤ ਨੂੰ ਇਹਨੇ ਬਹੁਤ ਵੱਡੀ ਜਿਹੜੀ ਹੈਗੀ ਹੈ ਲੀਕ ਲਾਤੀ ਹੈ। ਸਾਨੂੰ ਆਪਦਾ ਵਿਸ਼ਵਾਸਘਾਤ ਦੇਖੋ ਆਪਣੇ ਆਪ ਨੂੰ ਆਪਦੀ ਘਰ ਵਾਲੀ ਤੇ ਹੁੰਦਾ ਬੰਦਾ, ਆਪਦੀ ਜੇ ਮਾਂ ਤੋਂ ਬਾਅਦ ਪਵਿੱਤਰ ਰਿਸ਼ਤਾ ਹੈ, ਘਰ ਵਾਲੀ ਦਾ ਪੱਖ ਜ਼ਿਆਦਾ ਲੈਂਦਾ ਇਹ ਹਮੇਸ਼ਾ ਹੀ ਮਾਂ ਪਿਓ ਨੂੰ ਛੱਡ ਕੇ ਕਈ ਘਰ ਵਾਲੀ ਨਾਲ ਜ਼ਿਆਦਾ ਤੁਰ ਪੈਂਦਾ, ਅਗਲਾ ਕਲੇਸ਼ ਮਿਟਾਉਣ ਦਾ ਮਾਰਾ ਜਾਂ ਹੋਰ ਉਹਦੇ ਪੱਖ 'ਚ ਤੁਰਿਆ ਰਹਿੰਦਾ।
ਬਹੁਤ ਹੀ ਜ਼ਿਆਦਾ ਪਵਿੱਤਰ ਰਿਸ਼ਤਾ ਜੇ ਗੱਲ ਕਰੀਏ ਤਾਂ ਆਪਾਂ।
ਪਰ ਜਦੋਂ ਉੱਥੇ ਇੱਕ ਬੈੱਡਰੂਮ ਦੇ ਵਿੱਚ ਪਏ, ਜਦੋਂ ਉਹ ਹੀ ਇੱਕ ਵਿਸ਼ਵਾਸਘਾਤ ਆਪਾਂ ਨੂੰ ਕਿਵੇਂ ਵੀ ਮਾਰ ਸਕਦਾ ਨਾ ਜੀ। ਹਜੇ ਇਹਦਾ ਕੁੜੀ ਦਾ ਜਿਹੜਾ ਸੀਗਾ ਆਪਣਾ ਮੁੰਡੇ ਦਾ ਮਾਂ ਪਿਓ ਬਾਹਰ ਸੀ, ਹਜੇ ਕੁਦਰਤੀ ਉਹ ਕਦੇ ਇੱਥੇ ਹੁੰਦੇ, ਜੋ ਕੱਲ ਉਹਦੇ ਦਿਲ ਦੇ ਵਿੱਚ ਸੀ, ਜੋ ਉਹਨੇ ਕਰਨਾ ਸੀ, ਇਹਨਾਂ ਨੂੰ ਉਹ ਹੋ ਸਕਦਾ ਤਿੰਨਾਂ ਨੂੰ ਹੀ ਮਾਰ ਦਿੰਦੀ, ਤਿੰਨਾਂ ਨੂੰ ਹੀ ਉਹ ਕੁਛ ਦਿੰਦੀ। ਇਸ ਕਰਕੇ ਚਲੋ ਉਹ ਇਹਨਾਂ ਦਾ ਸਾਰਾ ਕੁਝ ਹੀ ਖਤਮ ਕਰਨ ਦੀ, ਹਨਾ ਜੀ। ਪਰ ਖਤਮ ਤਾਂ ਭਾਵੇਂ ਇਹਨਾਂ ਦਾ ਅੱਜ ਵੀ ਹੋ ਗਿਆ, ਜਦੋਂ ਬੱਚਾ ਐਡਾ ਪਲਿਆ ਲਾਇਕ ਬੱਚਾ, ਇੱਥੇ ਦੱਸਦੇ 3 ਸਾਲ ਉਹਨੇ ਸਕੂਲ ਦੇ ਵਿੱਚ ਪੜ੍ਹਾਇਆ ਔਰ ਫ੍ਰੀ ਪੜ੍ਹਾਇਆ, ਇਹੋ ਜਿਹਾ ਬੱਚਾ ਲਾਇਕ ਸੀਗਾ, ਸਰਕਾਰੀ ਸਕੂਲ ਦੇ ਵਿੱਚ ਫ੍ਰੀ ਕਲਾਸਾਂ ਉਸ ਬੱਚੇ ਨੇ ਲਾਈਆਂ।
30 ਕਲਾਸਾਂ ਲਾਈਆਂ
ਤੇ ਮੈਂ ਉਹਨੂੰ ਦੀਵਾਲੀ ਵਾਲੇ ਦਿਨ ਦੇਖੋ ਉਹਨੂੰ ਉਹਦੀ ਉਸ ਘਰੇ ਭੈਣ ਹੈ ਤੇ ਮੇਰੀ ਉਸ ਘਰੇ ਭੈਣ ਹੈ ਤੇ ਉਹਦੀ ਉਸ ਘਰੇ ਭੈਣ ਹੈ, ਹਨਾ ਜੀ। ਇਸ ਕਰਕੇ ਮਤਲਬ ਜਦੋਂ ਅਸੀਂ ਇਕੱਠੇ ਹੋਏ ਸੀਗੇ, ਪਰ ਬਹੁਤ ਅੰਡਰ ਪ੍ਰੈਸ਼ਰ ਸੀ ਬੱਚਾ, ਮਤਲਬ ਇੱਕ ਰੰਗ ਵੀ ਜਿਵੇਂ ਵੱਟਿਆ ਹੁੰਦਾ, ਮਤਲਬ ਬਹੁਤ ਬੱਚੇ ਤੋਂ ਬੋਲਿਆ ਨਹੀਂ ਜਾ ਰਿਹਾ ਸੀ, ਜ਼ਿਆਦਾ ਨਹੀਂ ਸੀਗਾ, ਉਹ ਤੜਕ ਤੜਕ ਬੋਲੀ ਜਾ ਰਹੀ ਸੀ। ਅਸੀਂ ਉੱਥੇ ਬੈਠੇ ਸੀ ਇੱਕ ਘਰੇ, ਤੇ ਮਤਲਬ ਬੱਚੇ ਦੇ ਉੱਤੇ ਕੀ ਪਤਾ ਕਿੰਨੇ ਕੁ ਚਿਰ ਦਾ ਕਿੰਨਾ ਕੁ ਉਹਦੇ ਉੱਤੇ ਪ੍ਰੈਸ਼ਰ ਸੀਗਾ।
ਹਾਂ, ਉਹਦੇ ਤੇ ਨਾ ਜੀ ਨਸ਼ਾ ਉਹਨੂੰ ਪਹਿਲਾਂ ਤੋਂ ਦਿੱਤਾ ਜਾ ਰਿਹਾ, ਆਪਾਂ ਨੂੰ ਤਾਂ ਕਈ ਵਾਰ ਹੁਣ
ਉਹ ਨਾ ਇੱਕ ਉਹ ਦੇਖੋ ਬੱਚਾ ਹਰੇਕ ਚੀਜ਼ ਤੋਂ ਰਹਿਤ ਸੀ, ਨਾ ਉਹ ਸ਼ਰਾਬ ਪੀਂਦਾ ਸੀ, ਨਾ ਕੋਈ ਨਸ਼ਾ ਕਰਦਾ ਸੀ, ਹਰੇਕ ਚੀਜ਼ ਤੋਂ ਰਹਿਤ ਸੀ। ਇਸ ਕਰਕੇ ਇੰਨਾ ਹੱਟਾ ਕੱਟਾ ਜਰਵਾਣਾ ਸੀ, ਉਹ ਇੱਕ ਅੱਧਾ ਬੰਦਾ ਉਹਨੂੰ ਕੋਈ ਕੁਛ ਕਰ ਨਹੀਂ ਸਕਦਾ ਸੀਗਾ।
ਮਾਰ ਨਹੀਂ ਸਕਦਾ।
ਇਹ ਕਾਫੀ ਕੁਛ ਹੋਇਆ, ਪਰ ਹੁਣ ਇਹ ਪ੍ਰਮਾਤਮਾ ਨੂੰ ਪਤਾ ਹੈ ਤੇ ਜਾਂ ਪੁਲਿਸ ਇਹਦਾ ਨਿਆਂ ਕਰੇ। ਹੋਇਆ ਅੰਦਰ ਬਹੁਤ ਕੁਛ ਹੈ, ਪਰ ਇਹ ਨਹੀਂ ਪਤਾ ਲੱਗ ਸਕਦਾ ਵੀ ਇਹਦੇ ਹੁਣ ਪੇਕਿਆਂ ਦੇ ਵਿੱਚੋਂ ਕੌਣ ਕੌਣ ਆਏ ਸੀ। ਪਰ ਇਹ ਪੇਕਿਆਂ ਨੂੰ ਜ਼ਰੂਰ ਵਿੱਚ ਪਾਉਣਗੇ ਤਾਂ ਸਾਰੀ ਕਹਾਣੀ ਇਹ ਖੁੱਲੂਗੀ। ਦੇਖੋ ਇਹ ਜਿਹੜਾ ਉਹਦਾ ਪਿਓ ਹੈ ਬਾਹਰ, ਬਾਹਰ ਫਿਰ ਰਿਹਾ ਹੈ। ਉਹ ਵਾਰੀ-ਵਾਰੀ ਕਦੇ ਸ਼ਾਮ ਨੂੰ ਆ ਰਹੇ, ਤੜਕੇ ਕਦੇ 20-25 ਬੰਦੇ ਹੋਣੇ। ਇਹਨਾਂ ਦੇ ਪਿਓ ਨੇ ਹਜੇ ਬਾਹਰੋਂ ਆਉਣਾ ਸੀ, ਕਿੱਡੀ ਵੱਡੀ ਸੱਟ ਸੀਗੀ, ਉਹਨੇ ਵੀ ਵੇਖਿਆ ਕਿ ਉਦੋਂ ਪਹਿਲਾਂ 25-30 ਬੰਦੇ ਲਿਆ ਕੇ ਸੱਥਰ ਤੇ ਉਹਨੇ ਆਪਦੇ ਬਾਹਰੋਂ ਪੇਸ਼ ਕਰਤੇ, ਜਾਣੀ ਕਿ ਬਿਠਾਏ ਹੋਏ ਸੀਗੇ, ਜਾਣੀ ਕਿ ਆਪ ਨਹੀਂ ਆਇਆ ਸੀਗਾ। ਹਰ ਤਰ੍ਹਾਂ ਦੀ ਵਿੜਕ ਉਹ ਲੈ ਰਹੇ ਹੈ ਉਹ ਪਰਿਵਾਰ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਨਿਆਂ ਦਿੱਤਾ ਜਾਵੇ ਆਪਦਾ ਬੱਚਾ ਸਮਝ ਕੇ, ਇਹ 'ਚ ਕੋਈ ਪੋਲੀਟੀਕਲ ਉਹ ਨਾ ਵਾੜਿਆ ਜਾਵੇ ਪੂਰਾ ਵੀ, ਤੇ ਬਸ ਇਹੀ ਹੈ ਜੀ। ਹਾਂ।
ਇਹ ਦੱਸੋ ਵੀ ਇਹ ਕੁੜੀ ਦੇ ਜਿਸ ਮੁੰਡੇ ਦੇ ਨਾਲ ਰਲ ਕੇ ਨੇ ਕਤਲ ਕੀਤਾ, ਇਹਦੇ ਵਿਆਹ ਤੋਂ ਪਹਿਲਾਂ ਵੀ ਉਸ ਮੁੰਡੇ ਦੇ ਨਾਲ ਰਿਲੇਸ਼ਨ ਸੀ? ਜਿਹੜੇ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਕਿ ਵਿਆਹ ਤਾਂ ਇੱਕ ਡਰਾਮਾ ਸੀ।
ਇਹ ਕੁੜੀ ਜਿਹੜੀ ਸੀਗੀ 8 ਸਾਲ ਪਹਿਲਾਂ ਦੀ ਉੱਥੇ ਗਈ ਹੋਈ ਸੀਗੀ। 8 ਸਾਲਾਂ ਦੇ ਵਿੱਚ ਜਿਹੜੇ ਬੱਚੇ ਪਹਿਲਾਂ ਗਏ ਐ, ਉਹਨਾਂ ਚੋਂ ਤਕਰੀਬਨ ਸਾਰੇ 8 ਸਾਲਾਂ ਵਾਲੇ ਤਾਂ ਸਾਰੇ ਪੀਆਰ ਹੋ ਗਏ, ਪਰ ਕੀ ਇਹ ਫਿਰ ਇਹ ਕੁੜੀ 8 ਸਾਲਾਂ 'ਚ ਪੀਆਰ ਨਾ ਹੋਈ? ਇਸ ਕਰਕੇ ਜਿਹੜਾ ਉਹ ਮੁੰਡਾ ਵੀ ਉੱਥੇ ਗਿਆ ਸੀਗਾ, ਇਹ ਮੁੰਡਾ ਤੇ ਉਹ ਕੁੜੀ ਤੇ ਨਾਲ ਕੁਝ ਹੋਰ ਵੀ ਪਤਾ ਲੱਗਿਆ, ਇਹ ਡਿਪੋਰਟ ਹੋ ਜਦੋਂ ਕੀਤੇ ਐ, ਇਹ ਗਲਤ ਅਨਸਰ ਸੀਗੇ, ਇਹ ਇਕੱਠੇ ਡਿਪੋਰਟ ਹੋਏ ਆ ਜੀ ਬਹਾਨੇ ਨਾਲ। ਕੁੜੀ ਦਾ ਕਿਤੇ ਵਿਆਹ ਹੋ ਗਿਆ ਸੀ, ਵਿਆਹ ਹੋਣ ਤੋਂ ਬਾਅਦ ਉੱਥੇ ਚਲੀ ਗਈ ਸੀ, ਬਹਾਨਾ ਬਣਾ ਕੇ ਆਈ ਹੈ ਸ਼ੜੰਤਰ ਰਚ ਕੇ, ਜਾਣੀ ਕਿ ਰਹਿਣਾ ਉਹਦੇ ਨਾਲ ਹੀ ਸੀ। ਹਾਂ, ਬਸ ਇਹਨੂੰ ਖਤਮ ਕਰਨਾ ਸੀਗਾ। ਇਹ ਤਾਂ ਇੱਕ ਵਿਆਹ ਦਾ ਬਹਾਨਾ ਜਿਹਾ ਬਣਾ ਕੇ, ਹਾਂਜੀ, ਤੇ ਉਹ ਜਿਹੜਾ ਬਸ ਐਵੇਂ ਮਹੀਨਾ ਇੱਕ ਲਾਇਆ ਇਹਨੇ, ਇਕੱਠੇ ਰਹੇ ਆ।
ਪੁਲਿਸ ਨਹੀਂ ਦੱਸ ਰਹੀਆਂ ਕੰਮ ਕਰ ਰਹੀ ਹੈ ਵੀ ਇਕੱਲੇ ਪ੍ਰੇਮ ਸੰਬੰਧ ਨਹੀਂ, ਇਹ ਥਿਊਰੀ ਤੋਂ ਹੀ ਚੱਲ ਰਹੀ ਸੀ ਪ੍ਰਾਪਰਟੀ ਹੜੱਪਣ ਤੇ ਵੀ ਇਹਨੂੰ ਇਸ ਤਰੀਕੇ ਨਾਲ ਰਾਤ ਨੂੰ ਕੋਈ ਨਸ਼ਾ ਪੱਤਾ ਦੇ ਕੇ ਮਾਰ ਕੇ ਤੇ ਹੁਣ ਇਹ ਵੀ ਇਹ ਮਰ ਗਿਆ ਤੇ ਮੇਰੀ ਤਾਂ ਅੱਧ ਪ੍ਰਾਪਰਟੀ ਜੋ ਹੈਗਾ।
ਜੀ,
ਕੱਲਾ ਇਹ ਰਿਸ਼ਤੇ ਦਾ ਪ੍ਰੇਮ ਸੰਬੰਧ ਨਹੀਂ, ਇਹ ਨਾਲ ਪ੍ਰਾਪਰਟੀ ਹੜੱਪਣ ਦਾ ਕੰਮ ਹੈ, ਦੂਹਰਾ ਕੰਮ ਹੈ। ਉਸੇ ਕਰਕੇ ਨੇ ਏਡਾ ਵੱਡਾ ਕਾਰੋਬਾਰ ਕੀਤਾ। ਪਰ 4 ਦਿਨ ਬੀਤ ਗਏ ਆ, ਪੁਲਿਸ ਅਜੇ ਤੱਕ ਕੋਈ ਲੜ ਨਹੀਂ ਫੜਾ ਰਹੀ। ਜਦੋਂ ਕਿ ਜਿਹੜਾ ਲੜਕਾ ਇਹਦਾ ਪਿਓ ਆਇਆ ਸੀ ਤੇ ਜਿਹੜਾ ਲੜਕਾ ਫੜਿਆ ਗਿਆ ਸੀ, ਉਹ ਕਹਿ ਰਿਹਾ ਸੀ ਸਾਡੇ ਪਿੰਡੋਂ 3 ਮੁੰਡੇ ਨਾਲ ਚੱਲੇ ਆ, ਇੱਕ ਬੰਦਾ ਕਿਵੇਂ ਮਾਰ ਦੂਗਾ? ਹੁਣ ਪੁਲਿਸ ਪਤਾ ਨਹੀਂ ਕੀ ਦਬਾਅ 'ਚ ਹੈ, ਪੈਸੇ ਲੈ ਰਹੀ, ਕੀ ਕਰ ਰਹੀ ਹੈ, ਸਾਰੇ ਬੰਦਿਆਂ ਨੂੰ ਵਿੱਚ ਇਨਵੋਲਵ ਕਿਉਂ ਨਹੀਂ ਕਰ ਰਹੀ? ਹੁਣ ਸਾਰੇ ਸਮਾਜ ਦੀ, ਸਾਰੀਆਂ ਯੂਨੀਅਨਾਂ ਦੀ, ਸਾਰੇ ਪਿੰਡ ਦੀ ਮੰਗ ਹੈ, ਐਸਐਸਪੀ ਸਾਹਿਬ ਬਹੁਤ ਵਧੀਆ, ਉਹਨਾਂ ਮੂਹਰੇ ਮੰਗ ਹੈ ਵੀ ਇਹਦਾ ਜਲਦੀ ਇਨਸਾਫ ਕਰਕੇ ਉਹ ਸਾਰੇ ਬੰਦਿਆਂ ਤੇ ਪਰਚਾ ਕਰਕੇ ਉਹਨਾਂ ਨੂੰ ਇੱਥੇ ਆਪਣਾ ਫੜੇ ਉਹਨਾਂ ਨੂੰ। ਜੇ ਨਹੀਂ ਫੜਨਗੇ ਤਾਂ ਇਹ ਸਾਰਾ ਜਿਹੜਾ ਇਹ ਲਾਸ਼ ਰੱਖ ਕੇ ਧਰਨਾ ਦਿੱਤਾ ਜਾਊਗਾ, ਕਿੰਨਾ ਵੀ ਸਮਾਂ ਲੱਗੇ। ਸ਼ਹਿਰ ਦੀਆਂ ਸਾਰੀ ਜਥੇਬੰਦੀਆਂ, ਸਾਰੀਆਂ ਕਿਸਾਨ ਯੂਨੀਅਨਾਂ, ਸਾਰਾ ਸਮਾਜ, ਸਾਰਾ ਪੰਜਾਬ ਇਸ ਕੰਮ 'ਚ ਮੂਹਰੇ ਆ ਜਾਣਾ। ਇਹਨਾਂ ਵਾਸਤੇ ਕੰਮ ਸਾਂਭਣਾ ਔਖਾ ਹੋ ਜਾਊਗਾ। ਸੋ ਇਹ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਨਿੱਜੀ ਦਖਲਅੰਦਾਜ਼ੀ ਦੇ ਕੇ ਆਪ ਇਸ ਮਸਲੇ ਨੂੰ ਸਾਂਭਣ।
ਜੀ, ਮੁੰਡੇ ਨਾਲ ਕੋਈ ਕਲੇਸ਼ ਚੱਲਦਾ ਸੀ ਪਹਿਲਾਂ ਵੀ ਕੋਈ ਮਾੜਾ ਮੋਟਾ ਘਰ ਦੇ ਵਿੱਚ, ਜਿਵੇਂ ਤੂੰ ਤੂੰ ਮੈਂ ਹੁੰਦੀ ਰਹੀ ਜੇ ਦੋਨੇ ਮੀਆਂ ਬੀਬੀ ਦੀ?
ਮੁੰਡੇ ਨਾਲ ਕੋਈ ਕਲੇਸ਼ ਨਹੀਂ ਚੱਲਦਾ ਸੀ ਜੀ। ਮੁੰਡਾ ਐਡਾ ਕੁ ਮਤਲਬ ਸੁਭਾਅ ਜਿਹੜਾ ਸੀਗਾ ਬਹੁਤ ਚੰਗਾ ਸੁਭਾਅ ਸੀਗਾ। ਜੇ ਕੋਈ ਅੰਦਰ ਦੀ ਗੱਲ ਦੋਨਾਂ ਜੀਆਂ ਦੀ ਹੋਈ ਵੀ ਤਾਂ ਪਰ ਮੁੰਡੇ ਨੇ ਨਾ ਤਾਂ ਉਹਨੇ ਆਪਦੇ ਮਾਪਿਆਂ ਕੋਲੇ ਆਉਣ ਦਿੱਤੀ, ਨਾ ਉਹਨੇ ਕੋਈ ਆਪਦੇ ਕਿਸੇ ਹੋਰ ਰਿਸ਼ਤੇਦਾਰ ਕੋਲੇ ਆਉਣ ਦਿੱਤੀ, ਨਾ ਉਹਨੇ ਆਪਦੇ। ਪਰ ਨਹੀਂ, ਮੇਰੀ ਗੱਲ ਸੁਣੋ ਜੀ, ਅੰਦਰ ਅੰਦਰ ਜਿਹੜੀ ਸੀਗੀ ਉਹਨਾਂ ਦੋਨਾਂ 'ਚ, ਦੇਖੋ ਮਾਂ ਪਿਓ ਦਾ ਬਾਹਰ ਸੀਗਾ, ਪਰ ਉਹਨੇ ਇੱਕ ਫੋਨ ਕੀਤਾ ਸੀ ਆਪਦੀ ਭੈਣ ਨੂੰ, ਕੁਝ ਦਿਨ ਪਹਿਲਾਂ ਮੁੰਡੇ ਨੇ ਆਪਦੀ ਭੈਣ ਨੂੰ ਇਹ ਫੋਨ ਕੀਤਾ ਸੀਗਾ ਕੋਈ 5-7 ਦਿਨ ਪਹਿਲਾਂ ਵੀ ਮੈਨੂੰ ਜਿਹੜਾ ਹੈਗਾ ਇਹ ਛੜਯੰਤਰ ਰਚ ਰਹੇ ਆ ਤੇ ਮੈਨੂੰ ਇਹ ਸ਼ਾਇਦ ਮਰਵਾ ਸਕਦੇ ਆ।
ਮੁੰਡੇ ਨੇ?
ਮਤਲਬ ਉਂਝ ਕੁੱਟ ਕਟਾਪਾ ਕੋਈ ਕਲੇਸ਼ ਇਹ ਨਹੀਂ ਹੋ ਰਿਹਾ ਸੀ ਵੀ ਕੋਈ ਮੁੰਡਾ ਉਹਨੂੰ ਕੋਈ ਤੰਗ ਕਰਦਾ ਸੀ।
ਮੁੰਡੇ ਨੂੰ ਇਹ ਦਿਸ ਰਿਹਾ ਸੀ ਸਾਰਾ ਕੁਝ,
ਪਰ ਮੁੰਡੇ ਨੂੰ ਅੰਦਰ ਦਿਸ ਰਿਹਾ ਸੀ, ਮੁੰਡਾ ਅੰਦਰੋਂ ਅੰਦਰ ਖਾਈ ਜਾ ਰਿਹਾ ਸੀ। ਪਰ ਮੁੰਡੇ ਨੇ ਆਪਦੀ ਭੈਣ ਨੂੰ ਦੱਸਿਆ, ਪਰ ਪਿਓ ਵਰਦਾ ਹਜੇ ਮੈਨੂੰ ਪਤਾ ਨਹੀਂ, ਸ਼ਾਇਦ ਆਪਦੇ ਡੈਡੀ ਨਾਲ ਵੀ ਗੱਲ ਕੀਤੀ ਹੋਵੇ, ਪਰ ਉਹਨੇ ਆਪਦੀ ਭੈਣ ਨੂੰ ਦੱਸਿਆ ਵੀ ਮੈਨੂੰ ਇਸ ਪਰਿਵਾਰ ਤੋਂ, ਇਸ ਲੜਕੀ ਤੋਂ, ਇਹਦੇ ਜਿਹੜੇ ਹੈਗੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਪ੍ਰੇਮ ਸੰਬੰਧਾਂ 'ਚ, ਉਹ ਤੋਂ ਮੈਨੂੰ ਖਤਰਾ ਹੈ ਵੀ ਉਹ ਮੈਨੂੰ ਮਾਰਨਗੇ। ਇਹ ਗੱਲ ਦਾ ਮੁੰਡੇ ਨੇ ਜ਼ਾਹਰ ਕੀਤਾ ਹੋਇਆ ਸੀਗਾ। ਹਾਂ, ਪਰ ਇਹਨਾਂ ਦਾ ਆਪਸੀ ਦੋਨਾਂ ਮੁੰਡੇ ਨੇ ਕਦੇ ਇਸ ਕੁੜੀ ਤੇ ਕੋਈ ਹੱਥ ਨਹੀਂ ਉਠਾਇਆ, ਕਦੇ ਕੋਈ ਇਸ ਕੋਈ ਵੀ ਭੋਰਾ ਨਹੀਂ, ਬਹੁਤ ਲਾਇਕ ਮੁੰਡਾ ਸੀ। ਹਾਂ, ਪਰ ਮੁੰਡੇ ਨੇ ਆਪਦੀ ਭੈਣ ਕੋਲੇ ਜ਼ਾਹਰ ਕਰਤਾ ਸੀ ਵੀ ਮੈਨੂੰ ਉਹ ਮਰਵਾ ਸਕਦੀ ਹੈ।
ਜੀ। ਹਾਂ, ਹੁਣ ਜਿਹੜਾ ਇਹਦਾ ਸਹੁਰਾ ਪਰਿਵਾਰ ਸੀ, ਕੀ ਕੁਝ ਕਹਿ ਰਿਹਾ ਵੀ ਸਾਨੂੰ ਪਤਾ ਨਹੀਂ ਸੀ ਜਾਂ ਇਹਨਾਂ ਦਾ ਕਲੇਸ਼ ਸੀ, ਉਹਨਾਂ ਦੀ ਕੋਈ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੋਵੇ?
ਉਹਨਾਂ ਨੂੰ ਅਸੀਂ ਪੁੱਛਿਆ ਸੀਗਾ ਜੀ, ਉਹਦੇ ਡੈਡੀ ਨੂੰ, ਉਹ ਆਂਦਾ ਜੀ ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਇੰਨੇ ਵਿਸ਼ਵਾਸ ਪਾਤਰ ਸੀ, ਸਾਨੂੰ ਨਹੀਂ ਪਤਾ ਸੀ ਵੀ ਸਾਡੀ ਕੁੜੀ ਐਂ ਕਰੂਗੀ ਜਾਂ ਐਂ ਕਰਦੀ ਹੈ ਜਾਂ ਨਹੀਂ। ਠੀਕ ਹੈ ਨਾ? ਤੇ ਪਰ ਪਤਾ ਤਾਂ ਹੁਣ ਹੌਲੀ ਹੌਲੀ ਪਤਾ ਲੱਗੀ ਜਾਂਦਾ ਜੀ, ਇਹਨਾਂ ਦਾ ਤਾਂ ਵਿਆਹ ਤੋਂ ਪਹਿਲਾਂ ਦੇ ਸੰਬੰਧ ਤਾਂ ਚੱਲੀ ਜਾਂਦੇ, ਠੀਕ ਹੈ ਨਾ? ਤੇ ਇਹਨਾਂ ਐਂ ਸੀ ਵੀ ਇਹਨਾਂ ਨੇ ਵਿਚਾਰਿਆਂ ਨੇ ਵਿਸ਼ਵਾਸ ਬਾਹਲਾ ਕਰ ਲਿਆ, ਉਹ ਅੰਦਰੇ ਅੰਦਰ ਉਹਦਾ ਹੋਰ ਇਰਾਦਾ ਸੀ, ਠੀਕ ਹੈ ਕਿ ਨਹੀਂ? ਬਾਕੀ ਇਹਦੇ ਮਾਂ ਪਿਓ ਨੇ, ਜਿਵੇਂ ਸਾਨੂੰ ਪਤਾ ਲੱਗਦਾ ਵੀ ਪਿਓ ਨੇ ਧੱਕੇ ਨਾਲ ਹੀ ਵਿਆਹ ਕੀਤਾ, ਉਹਨਾਂ ਕੋਲੇ ਹੈ ਨਹੀਂ ਕੁਛ। ਇੱਧਰ ਇਹਨਾਂ ਕੋਲੇ 20-25 ਕਿੱਲੇ ਜ਼ਮੀਨ ਹੈ, ਮੁੰਡਾ ਬਣਦਾ ਤਣਦਾ ਸੋਹਣਾ ਸੀ ਜੀ, ਪਰ ਜਿੱਥੋਂ ਤੱਕ ਸਾਨੂੰ ਲੱਗਦਾ ਵੀ ਉਹ ਵਿਆਹ ਕਰਾ ਕੇ ਰਾਜੀ ਨਹੀਂ ਸੀ।
ਬਿਲਕੁਲ ਜੀ।
ਵੀ ਜਿਹੜਾ ਇਹ ਰਿਸ਼ਤਾ ਸੀ, ਇਹ ਅਰੇਂਜ ਮੈਰਿਜ ਸੀ ਤੇ ਲਵ ਮੈਰਿਜ ਸੀ?
ਇਹ ਅਰੇਂਜ ਮੈਰਿਜ ਸੀ ਜੀ, ਇਹ ਅਰੇਂਜ ਮੈਰਿਜ ਸੀ।
ਅਰੇਂਜ ਮੈਰਿਜ ਹੋਈ?
ਹਾਂਜੀ, ਅਰੇਂਜ ਮੈਰਿਜ। ਦੇਖੋ, ਉਹਦੀ ਲਵ ਮੈਰਿਜ ਤਾਂ ਦੇਖੋ, ਉਹਦਾ ਲਵ ਤਾਂ ਕਿਤੇ ਹੋਰ ਚੱਲਦਾ ਸੀ, ਪਰ ਉਹਦੇ ਮਾਂ ਪਿਓ ਨੇ ਇਹ ਰਿਸ਼ਤਾ ਦੇਖ ਕੇ, ਚੰਗਾ ਪਰਿਵਾਰ ਦੇਖ ਕੇ, ਉਹ ਡੋਲੇ ਵੀ ਬਹੁਤ ਵਧੀਆ ਸਾਊ ਪਰਿਵਾਰ ਹੈ, ਸਾਨੂੰ ਇਸ ਪਰਿਵਾਰ 'ਚ ਜੇ ਸਾਡਾ ਰਿਸ਼ਤਾ ਹੋ ਜੇ ਤਾਂ ਇਸ ਕਰਕੇ ਅਰੇਂਜ ਮੈਰਿਜ ਸੀ ਇਹ।
ਜੋ ਵੀ ਬੰਦਾ ਇੱਥੇ ਆਉਂਦਾ ਤੇ ਹਰੇਕ ਦੀਆਂ ਅੱਖਾਂ ਦੇ ਵਿੱਚ ਪਾਣੀ ਆ। ਸਾਡਾ ਵੀਰ ਵੀ ਇੱਧਰ ਆਇਆ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ। ਕਿਵੇਂ ਦੇਖੋਗੇ ਜਿਹੜਾ ਸਾਡਾ ਇੱਕ ਪਵਿੱਤਰ ਰਿਸ਼ਤਾ ਹੁੰਦਾ ਮੀਆਂ ਬੀਬੀ ਦਾ, ਕਿਵੇਂ ਦੇਖੋਗੇ?
ਰਿਸ਼ਤਾ ਹੀ ਤਾਰ ਤਾਰ ਕੀਤਾ ਜੀ, ਬਹੁਤ ਵਧੀਆ ਬੱਚਾ ਸੀ। ਸਾਡੇ ਕੋਲ 1 ਸਾਲ ਫ੍ਰੀ ਸੇਵਾ ਕੀਤੀ ਸਕੂਲ 'ਚ, ਕਿਸੇ ਨੂੰ ਅਜੇ ਤੱਕ ਨਹੀਂ ਬੋਲਦਾ ਸੀ। ਬਹੁਤ ਧੱਕਾ ਹੋਇਆ ਜੀ।
ਜਿਵੇਂ ਇਹ ਬਾਈ ਜੀ ਨੇ ਵੀ ਦੱਸਿਆ ਵੀ ਸ਼ਰਾਬ ਵੀ ਡੋਲੀ ਗਈ, ਹੋਰ ਵੀ ਨਸ਼ੇ ਡੋਲੇ ਗਏ, ਵੀ ਕਿਹਾ ਜਾਊਗਾ ਵੀ ਇਹ ਦਾਰੂ ਪੀਂਦਾ ਸੀ। ਕੀ ਲੱਗਦਾ ਸੀ ਤੁਹਾਨੂੰ ਵੀ ਉਹ ਮੁੰਡਾ ਕਿਸੇ ਨਸ਼ੇ ਦਾ ਸੇਵਨ ਕਰਦਾ ਹੋਊਗਾ?
ਬਿਲਕੁਲ ਕਿਸੇ ਕਿਸੇ ਕਿਸਮ ਦਾ ਨਸ਼ਾ ਪੱਤਾ ਨਹੀਂ ਕਰਦਾ ਸੀ, ਬਿਲਕੁਲ ਵੈਸ਼ਨੂੰ ਬੱਚਾ ਸੀ ਜੀ। ਸਾਡੇ ਨਾਲ ਰਿਹਾ ਜੀ, ਮੇਰਾ ਜਿੰਨਾ ਵਾਹ ਸੀ ਉਸ ਬੱਚੇ ਨਾਲ, ਮੈਨੂੰ ਕਈ ਵਾਰੀ ਮਿਲਦਾ ਸੀ ਅਕਸਰ, ਪਰ ਬਿਲਕੁਲ ਕਦੇ ਵੀ ਉਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਸਭ ਬੇਬੁਨਿਆਦ ਗੱਲ ਬਣਾਈ ਗਈ ਹੈ ਜੀ। ਹਾਂਜੀ, ਹੁਣ ਮਨਘੜਤ ਕਹਾਣੀ ਬਣਾਉਣ ਵਾਸਤੇ ਸਾਰਾ ਕੁਝ ਮੈਨੂਪਲੇਟ ਕੀਤਾ ਗਿਆ ਜੀ ਸਰ।
ਇਹ ਜਿਹੜਾ ਅਸੀਂ ਕਹਿੰਦੇ ਆ ਵੀ ਇਨਸਾਫ ਲੈਣ ਵਾਸਤੇ ਵੀ ਸਾਨੂੰ ਆ ਡੈੱਡ ਬੋਡੀ ਹੋ ਗਈ, ਸਾਡੇ ਭਰਾ ਦਾ ਘਰ ਉਜੜ ਗਿਆ, ਕੱਖ ਨਹੀਂ ਰਿਹਾ
ਜੀ।
ਉਹਨੂੰ ਉਸ ਲਾਸ਼ ਨੂੰ ਰੱਖ ਕੇ ਸਾਨੂੰ ਫੇਰ ਲੜਨਾ ਪੈ ਰਿਹਾ।
ਤੇ ਇਹਦੇ ਵਾਸਤੇ ਅਸੀਂ ਸਾਰਾ ਪਿੰਡ, ਸਾਰੀਆਂ ਜਥੇਬੰਦੀਆਂ ਬਾਈ ਦੇ ਨਾਲ ਐ। ਅਸੀਂ ਹਰ ਹੀਲਾ ਇਨਸਾਫ ਲੈ ਕੇ ਦਿਆਂਗੇ। ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਵੀ ਹੈਗੀ ਹੈ, ਐਸਐਸਪੀ ਸਾਹਿਬ ਤੋਂ, ਵੀ ਇਹਦੇ 'ਚ ਆਪਦਾ ਨਿੱਜੀ ਦਖਲ ਦਿਓ, ਸਾਨੂੰ ਇਨਸਾਫ ਦਿਓ, ਬੰਦੇ ਅਰੈਸਟ ਕਰੋ, ਉਹਨਾਂ ਨੂੰ ਫਾਹੇ ਲਾਓ, ਤਾਂ ਕਿ ਕਿਸੇ ਦਾ ਹੋਰ ਕੁੜੀਆਂ ਘਰ ਨਾ ਪੱਟਣ, ਕਿਸੇ ਦਾ ਹੋਰ ਘਰ ਨਾ ਉਜੜੇ। ਸਾਡੇ ਭਰਾ ਦਾ ਉਜੜ ਗਿਆ, ਉਹਨਾਂ ਨੂੰ ਸਜ਼ਾ ਮਿਲੇ। ਇਸ ਦੇ ਸਬੰਧ ਦੇ ਵਿੱਚ ਅਸੀਂ ਕੱਲ੍ਹ ਨੂੰ 10 ਵਜੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਐਸਐਸਪੀ ਦਫ਼ਤਰ ਮੂਹਰੇ ਧਰਨਾ ਦਿਆਂਗੇ ਲਾਸ਼ ਰੱਖ ਕੇ। ਓਨਾ ਚਿਰ ਅਸੀਂ ਲਾਸ਼ ਦਾ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਦੀ ਲੜ ਨਹੀਂ ਫੜਾਉਂਦੀ ਸਰਕਾਰ, ਉਹਨਾਂ ਨੂੰ ਦੋਸ਼ੀਆਂ ਨੂੰ ਅਰੈਸਟ ਨਹੀਂ ਕਰਦੀ, ਦੋਸ਼ੀਆਂ ਦੀ ਪਛਾਣ ਨਹੀਂ ਕਰਦੀ ਵੀ ਕਿੰਨੇ ਬੰਦੇ ਸੀਗੇ ਤੇ ਕਿਸ ਵਿਧ ਨਾਲ। ਸਾਨੂੰ ਤਾਂ ਇੱਥੋਂ ਵੀ ਖਦਸ਼ਾ ਜ਼ਾਹਰ ਹੈਗਾ ਵੀ ਇਹ ਜਿਹੜਾ ਕੱਲਾ ਪ੍ਰੇਮ ਸੰਬੰਧਾਂ ਦਾ ਰੌਲਾ ਨਹੀਂ ਸੀ, ਇਹ ਪ੍ਰਾਪਰਟੀ ਹਵਟਣ ਦਾ ਵੀ ਰੌਲਾ ਸੀ ਵੀ 25 ਕਿੱਲਿਆਂ ਦੇ ਮਾਲਕ ਹੈ, ਪਹਿਲਾਂ ਆਉਂਦਿਆਂ ਨੂੰ ਮੁੰਡਾ ਟਪਾ ਦਿਓ, ਮੁੜ ਕੇ ਹੌਲੀ ਹੌਲੀ ਡੈਡੀ ਡੈਡੀ ਕਰਕੇ ਮਾਂ ਪਿਓ ਨੂੰ ਟਪਾ ਦਿਆਂਗੇ, 25 ਕਿੱਲੇ ਦੇ ਮਾਲਕ ਵੀ ਬਣ ਜਾਂਗੇ। ਘਰ ਤੇ ਲੁੱਟ ਖੋਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਰਾ ਘਰ ਦਾ ਸੋਨਾ ਵਗੈਰਾ ਸਭ ਕਾਹੇ ਦੀ ਮਾਲਕ ਬਣਾਈ ਸੀ, ਉਹ ਸਭ ਕੁਝ ਲੈ ਕੇ ਗਈ ਆ। ਔਰ ਦੇਖੋ, ਦੁੱਖ ਦੀ ਗੱਲ ਤਾਂ ਇਹ ਆ ਵੀ ਸਾਡੇ ਬਾਈ ਦਾ ਭਣੋਈਆ ਨਵੇਂ ਕਿਲੇ, ਇਹ 5 ਕਿਲੋਮੀਟਰ ਤੇ ਬੈਠੇ ਆ, ਇਹ ਤਾਂ 1.5 ਘੰਟਾ ਬਾਅਦ ਆਉਂਦੇ ਆ ਤੇ ਉਹਦੇ ਮਾਪੇ ਜਿਹੜੇ ਆ ਉਹ 1.5 ਘੰਟਾ ਪਹਿਲਾਂ ਆਉਂਦੇ ਆ। ਉਹਨਾਂ ਨੂੰ ਫਰੀਦਕੋਟ ਵਾਲਿਆਂ ਨੂੰ ਪਹਿਲਾਂ ਪਤਾ ਲੱਗਦਾ, ਇਹਨਾਂ ਨੂੰ ਮਗਰੋਂ ਲੱਗਦਾ। ਦੱਸੋ ਕੀ ਫਿਰ ਇਹ ਕੀ ਹੈਗਾ ਵੀ ਇਨਸਾਫ ਦੀ ਮੰਗ ਸੀ ਵੀ ਬੱਚੇ ਨੂੰ ਬਚਾਉਣ ਦੀ ਸੀ, ਇੱਕ ਡਰਾਮਾ ਖੇਡਿਆ ਗਿਆ ਸੀ। ਅਸੀਂ ਡਰਾਮੇ ਨੂੰ ਨੰਗਾ ਕਰਕੇ ਬਾਈ ਨੂੰ ਇਨਸਾਫ ਦਵਾਵਾਂਗੇ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਲਾਸ਼ ਦਾ ਸੰਸਕਾਰ ਨਹੀਂ ਹੋਊਗਾ। ਸਾਰੀ ਜਨਤਾ ਇਹਨਾਂ ਦੇ ਨਾਲ ਅਸੀਂ।